ਲਵਪ੍ਰੀਤ, ਲੈ ਕੋਈ ਵੀ ਨਹੀਂ ਦਿਖਦੀ, ਪਤਾ ਨਹੀਂ ਕਿੱਧਰ ਭੱਗ ਗਈਆਂ।
ਹਾਂ ਹਾਂ,
ਲਵਪ੍ਰੀਤ, ਆ ਜਿਹੜੀ ਅੰਦਰੇ ਵੜੀ ਬੈਠੀ ਐ ਤੂੰ ਤਾਂ।
ਕਿਵੇਂ ਆ ਪ੍ਰੀਤ?
ਵਧੀਆ, ਕਦੋਂ ਦੀ ਆਵਾਜ਼ਾਂ ਮਾਰੀ ਜਾਂਦੀ ਆ ਮੈਂ ਤੈਨੂੰ, ਤੂੰ ਅੰਦਰ ਵੜੀ ਬੈਠੀ ਆ।
ਇਹ ਉਹ ਤੀ ਸੌ ਜਾਂਦੇ ਹੁੰਦੇ ਆ ਦੁਪਹਿਰੇ ਦੁਪਹਿਰੇ ਅੜੀਏ।
ਅੱਛਾ, ਚੱਲ ਵਧੀਆ, ਕੰਮ ਕੁਮ ਨਿਬੇੜ ਕੇ ਪੈ ਜਾਂਦੀ ਹੈ।
ਹੂੰ, ਚੱਲ ਇਹ ਵਧੀਆ, ਮੈਨੂੰ ਤਾਂ ਮੇਰੀ ਮੰਮੀ ਨੇ ਜਾਣ ਨਹੀਂ ਦਿੱਤਾ ਹੈਗੇ, ਆਪ ਮੂਹਰੇ ਹੋ ਗਈ ਕਾਰਡ ਦੇਣ ਨੂੰ, ਤੂੰ ਆ ਗਈ ਵਧੀਆ ਚੱਲ।
ਇਹ ਮੈਂ ਤਾਂ ਤਾਂ ਆਈ ਆ, ਮੈਂ ਇੱਕ ਵਾਰੀ ਕਹਿ ਹੁੰਨੀ ਆ ਕਿ ਤੂੰ ਰੁੱਸ ਕੇ ਬਹਿ ਜੀ ਵੀ ਮੇਰੀ ਸਹੇਲੀ ਆਪ ਤਾਂ ਮੈਨੂੰ ਕਹਿ ਕੇ ਨਹੀਂ ਗਈ ਹੈਗੀ ਵੀ ਮੈਂ ਵਿਆਹ 'ਚ ਕਿਉਂ ਜਾਵਾਂ।
ਹੂੰ, ਮੈਂ ਤਾਂ ਬਿਨ ਬੁਲਾਏ ਜਾਣ ਵਾਲੀ ਆ ਬਈ, ਆਪਾਂ ਨੂੰ ਕੋਈ ਚੱਕਰ ਨਹੀਂ ਕਹਿਣ ਗੁਣ ਦਾ।
ਇਹ ਅੱਜ ਕੱਲ੍ਹ ਹੀ ਰੁੱਸ ਕੇ ਬਹਿੰਦੀਆਂ ਹੁੰਦੀਆਂ ਵੀ ਆਪ ਤਾਂ ਅਗਲੀ ਕਹਿ ਕੇ ਨਹੀਂ ਗਈ। ਉਹ ਤਾਂ ਮੰਮੀ ਕਹਿੰਦੀ ਸੀ ਵੀ ਮੈਂ ਜਾ ਆਉਂਦੀ ਆ, ਮੈਂ ਨਹੀਂ ਮੰਮੀ ਮੈਂ ਜਾ ਕੇ ਆਉਂਗੀ, ਆਪ ਤਸੱਲੀ ਨਾਲ ਕਹਿ ਕੇ ਆਉਂਗੀ ਵੀ ਬਈ ਸਾਰੇ ਟੱਬਰ ਨੇ ਆਉਣਾ। ਨਾਲੇ ਚਾਚੀ ਕਿੱਥੇ ਹੈ?
ਆਉਂਦੀ ਆ ਮੰਮੀ ਵੀ ਸੁੱਤੀ ਪਈ ਹੋਊਗੀ।
ਹਾਂ ਪੁੱਤ, ਪ੍ਰੀਤ ਕਿਵੇਂ ਆ?
ਠੀਕ ਹੈ ਚਾਚੀ।
ਅੱਛਾ, ਉਹ ਤਾਂ ਉਧਰ ਨੂੰ
ਮੰਮੀ ਆਈ ਤਾਂ ਹੈਗੀ ਆ ਤੁਹਾਡੇ ਘਰੀਆਂ ਘਰੋਂ ਸੱਚ।
ਤਾਂ ਹੀ ਤੜੀਏ ਮੈਂ ਆਈ ਆਂ ਦੁਬਾਰੇ।
ਤੜਕੇ ਤਾਂ ਜਾ ਕੇ ਆਈ ਆਂ ਮੈਂ।
ਮੇਰੇ
ਇਹ ਸੱਚ ਇਹ ਤੁਹਾਡਾ ਪੈਸੇ ਆਣਾ ਤਾਂ ਬਾਲਾ ਮਾੜਾ ਹੋਇਆ ਏ। ਇਹ ਤੇਰੀ ਭਾਬੀ ਚੋਰਨੀ ਨੇ ਚੱਕੇ ਨੇ ਪੈਸੇ ਹਨਾ, ਪੱਕਾ 100%।
ਲਾ
ਕੁੜੇ ਮਿਲ ਗਏ ਕਿ ਨਾ ਪੈਸੇ ਤੁਹਾਡੇ?
ਮੈਂ ਤਾਂ ਹੀ ਤੁਹਾਡੇ ਘਰੇ ਆਈ ਆ।
ਹੂੰ।
ਮੇਰੀ ਭਾਬੀ ਬਾਹਲਾ ਕੁਛ ਬੋਲੀ ਚਾਚੀ ਨੂੰ, ਚਾਚੀ ਗੁੱਸਾ ਨਾ ਕਰੀ ਸੱਚੀ ਉਹਦੀ ਗੱਲਾਂ ਦਾ, ਉਹ ਤਾਂ ਹੈਗੀ ਇਹੀ ਜੀ ਹੈਗੀ ਭਰਿੰਡ ਜੀ, ਕਿਸੇ ਨੂੰ ਨਹੀਂ ਬਖਸ਼ਦੀ ਹੈਗੀ।
ਕੀ ਪਤਾ ਧੀਏ ਤੁਸੀਂ ਕਿਵੇਂ ਕੱਟੀ ਜਾਂਦੇ ਹੋ ਮਾਵਾਂ ਧੀਆਂ ਇਹੋ ਜਿਹੀ ਚੜੇਲ ਨਾਲ, ਦੱਸ।
ਇਹ ਮੇਰੀ ਗੱਲ ਸੁਣ, ਤੁਸੀਂ ਪੈਸਿਆਂ ਦਾ ਹੀ ਉਹ ਕਰ ਲਓ ਨਾ ਕੋਈ ਯਾਰ, ਪੈਸੇ ਪੂਸੇ ਲੱਭ ਲਓ, ਐ ਕਿਵੇਂ ਸਰੂਗਾ ਤੁਹਾਡਾ ਦੱਸ?
ਕੱਟਣਾ ਹੀ ਪੈਂਦਾ ਹੈ ਹੁਣ।
ਉਹਦੀ ਪੇਟੀ ਪੂਟੀ ਫਰੋਲ ਦੋ ਸਾਰੀ।
ਹੁਣ ਬਿਨਾਂ ਪਰਮਿਸ਼ਨ ਤੋਂ ਕਿਵੇਂ ਲਵਪ੍ਰੀਤ ਫਰੋਲਦੀ ਏ?
ਪਰਮਿਸ਼ਨ ਨੂੰ ਕਿਹੜਾ ਜੱਜ ਦੀ ਕੁੜੀ ਆ ਉਹ?
ਹੱਥ ਵੀ ਨਹੀਂ ਲਾਉਣ ਦਿੰਦੀ ਉਹ ਤਾਂ। ਤੇ ਨਾਲੇ ਹੁਣ ਕੱਟਣਾ ਤਾਂ ਪਊਗਾ ਹੀ ਚਾਚੀ, ਹੁਣ ਕਿਹੜਾ ਉਹਨੂੰ ਘਰੋਂ ਕੱਢਦੀ ਏ।
ਆਹੋ ਭਾਈ, ਕੱਟਣਾ ਤਾਂ ਪੈਣਾ ਇਹ ਜੀ ਨਾਲ।
ਐ ਨਹੀਂ ਹੁੰਦਾ ਪ੍ਰੀਤ, ਕੱਲ ਨੂੰ ਤੇਰੇ ਗਹਿਣੇ ਵੀ ਚੱਕ ਲੂਗੀ ਉਹ ਤਾਂ, ਫਿਰ ਚੋਰਨੀ ਤੇ ਹੈਗੀ ਸਿਰੇ ਦੀ ਉਹ।
ਗੱਲ ਤਾਂ ਆਇਆ, ਸਾਨੂੰ ਤਾਂ ਐਂ ਡਰ ਹੈ ਵੀ ਨਾਲ ਤਾਂ ਤੇਰੇ ਗਹਿਣੇ ਨਾ ਚੱਕ ਲੈ ਕੱਲ ਨੂੰ, ਉਹੀ ਗੱਲ ਸਹੁਰੇ ਉਹ ਆਈ ਨੂੰ, ਨਾਲੇ ਤੇਰੇ ਸਹੁਰਿਆਂ ਦੇ ਨਾ ਉਂਗਲੀ ਲਾ ਦੇ ਕੋਈ, ਦੱਸ।
ਹੂੰ
ਬਈ ਮੈਂ ਤਾਂ ਹੁਣ ਤਵਾਰੀ ਇਹੀ ਜਿਹੀ ਜਨਾਨੀ ਦੀ ਕਰਦੀ ਨਹੀਂ ਹੈਗੀ ਜਮਾ ਵੀ। ਆ ਹੁਣ ਦੇਖ ਲੈ 50,000 ਰੁਪਏ ਕਿਹੜਾ ਘੱਟ ਹੁੰਦਾ ਹੈਗਾ, ਤੁਸੀਂ ਦਿੱਤਾ ਹੈ ਤੇ ਉਹਨੇ ਤਾਂ ਖੂਹ ਖਾਤੇ ਪਾਤਾ।
ਚੱਲ ਕੋਈ ਨਾ ਭਾਈ, ਅਸੀਂ ਤਾਂ ਪੁੰਨ ਖਜ਼ਾਨੇ ਦਿੱਤਾ ਹੈ, ਅਸੀਂ ਕਿਹੜਾ ਕੋਈ ਐ ਵੀ ਉਹੀ ਗੱਲ ਆ ਤੇਰੀ ਭਾਬੀ ਦਾ ਕਹਾਣਾ, ਅਸੀਂ ਕਿਹੜਾ ਕਿਸੇ ਨੂੰ ਸੁਣਾਈ ਕਰਨੀ ਸੀ ਧੀਏ, ਹੈ।
ਹੂੰ,
ਚਾਚੀ ਉਹਦੀਆਂ ਗੱਲਾਂ ਦਾ ਤੂੰ ਗੁੱਸਾ ਨਾ ਕਰ, ਉਹ ਤਾਂ ਹੈਗੀ ਇਹੀ ਜੀ ਹੈ।
ਆਪਣਾ ਪੁੰਨ ਵੀ ਕੀ ਲੱਗੂਗਾ ਹੁਣ ਮੰਮੀ, ਆਪਣਾ ਪੁੰਨ ਵੀ ਕੀ ਲੱਗੂ, ਚੋਰੀ ਤਾਂ ਹੋ ਗਏ ਉਹ।
ਚੱਲ ਕੋਈ ਨਹੀਂ ਭਾਈ, ਜਿਹੇ ਜਿਹੀ ਉਹੀ ਗੱਲ ਹੈਗੀ ਆ ਮਾੜੇ ਕਰਮ ਵਾਲੀ ਉਹ ਤਾਂ।
ਲਵਪ੍ਰੀਤ ਜਾਣ ਕੇ ਸ਼ੈਤਾਨੀ ਕਰੀ ਹੈ ਉਹਨੇ, ਉਹ ਚਾਹੁੰਦੀ ਹੀ ਨਹੀਂ ਹੈਗੀ ਵੀ ਮੈਨੂੰ ਵਿਆਹ 'ਚ ਕੋਈ ਚੀਜ਼ ਦਿੱਤੀ ਜਾਵੇ, ਬਸ ਇਸੇ ਗੱਲੋਂ ਮੱਚੀ ਬੈਠੀ ਹੈਗੀ।
ਹੂੰ
ਇਹਨੂੰ ਐ ਵੀ ਇਹਦੇ ਕਿਤੇ ਸੋਹਣੇ ਕੱਪੜੇ ਨਾ ਆ ਜਾਣ,
ਹੂੰ,
ਬਸ ਜਾਣ ਕੇ ਡਿੱਕੇ ਲਾਈ ਜਾਂਦੀ ਐ ਇਹਨੂੰ ਵੀ ਵਿਆਹ ਨਾ ਹੋ ਜੇ ਸਿਰੇ ਚੜ ਜੇ ਇਹਦਾ।
ਮੈਨੂੰ ਤਾਂ ਇਹੀ ਟੈਨਸ਼ਨ ਰਹਿੰਦੀ ਹੈ ਸੱਚੀ, ਮੈਨੂੰ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਵੀ ਵਿਆਹ ਪਤਾ ਨਹੀਂ ਪੂਰ ਚੜੂਗਾ ਪਤਾ ਨਹੀਂ ਨਾ। ਮੈਂ ਤਾਂ ਮੇਰੇ ਵੀਰੇ ਨੂੰ ਕਿਹਾ ਸੀ, ਮੈਂ ਤਾਂ ਵਿਆਹ ਕਰਾਉਣਾ ਨੀ, ਤੁਸੀਂ ਜਵਾਬ ਹੀ ਦੇ ਦਿਓ ਉਹਨਾਂ ਨੂੰ।
ਹੋਰ ਵਿਆਹ ਨਹੀਂ ਕਰਾਉਣਾ, ਐ ਥੋੜੀ ਹੁੰਦਾ ਹੈ।
ਮੈਂ ਤਾਂ ਤੈਨੂੰ ਐਂ ਕਹਿੰਦੀ ਆ ਧੀਏ, ਦੇਖ ਪ੍ਰਮਾਤਮਾ ਤੇ ਭਰੋਸਾ ਰੱਖ, ਉਹਦਾ ਭਾਵੇਂ ਕਿੰਨਾ ਹੀ ਜ਼ੋਰ ਲਾ ਲਿਆ ਅੱਡੀ ਚੋਟੀ ਦਾ, ਤੇਰਾ ਵਿਆਹ ਤਾਂ ਸਿਰੇ ਚੜੇ ਜਾਣਾ।
ਹਾਂ ਲੈ।
ਵਿਆਹ ਤਾਂ ਸਿਰੇ ਚੜ ਜੂਗਾ ਚਾਚੀ, ਮੈਨੂੰ ਐ ਐ ਮਹਾਂ ਕਿਤੇ ਵਿਆਹ ਵਾਲੇ ਦਿਨ ਨਾ ਕੰਜਰ ਕਲੇਸ਼ ਕਰ ਲਈ। ਜੇ ਮੇਰੀ ਗੱਲ ਸੁਣੋ, ਜੇ ਕਿਤੇ ਇਹਨੇ ਕੋਈ ਡਰਾਮਾ ਖੜਾ ਕਰਤਾ, ਮੈਂ ਤਾਂ ਉੱਥੇ ਜਾ ਕੇ ਬਈ ਜ਼ਿੰਦਗੀ ਕੱਟਣੀ ਆ, ਅਗਲੇ ਮੈਨੂੰ ਵੀ ਨਹੀਂ ਮਾਰ ਕਰਨਗੇ ਵੀ ਤੇਰੀ ਭਾਬੀ ਇਹੀ ਜੀ ਹੈ।
ਜ਼ਰੂਰੀ ਆ ਇਹੋ ਜੀ ਨੂੰ ਵੜਨੇ ਨਾ ਦੇਈ। ਨਾਲੇ ਇੱਕ ਗੱਲ ਹੋਰ ਆ,
ਤੂੰ ਜਾ ਕੇ ਬੜੀ ਆਪਦੇ ਘਰ ਵਾਲੇ ਨੂੰ ਕਰਤੂਤ ਦੱਸੇ ਦੇਈ ਇਹਦੀ ਜਾਣ ਸਾਰਾ।
ਨਾਲੇ ਤੈਨੂੰ ਮੈਂ ਹੋਰ ਗੱਲ ਦੱਸਦੀ ਆ ਭਾਈ, ਆਪਦੇ ਸਹੁਰਿਆਂ ਦਾ ਨੰਬਰ ਨੰਬਰ ਨਾ ਦੇ ਦੀ ਇਹੋ ਜੀ ਨੂੰ, ਸੜੀ ਹੋਈ ਨੂੰ।
ਹੂੰ।
ਨਾ ਨਾ, ਨੰਬਰ ਨਾ ਕਿਤੇ, ਮੈਂ ਤਾਂ ਨਿਗਾਹ ਵੀ ਨਾ ਪੈਣ ਦੇਵਾਂ ਇਹ ਜੀ ਦੀ।
ਹਾਂ, ਬੇਕਾਰ ਜੀ। ਤਾਂ ਹੀ ਤਾਂ ਕਹਿੰਦੇ ਆ, ਜੇ ਨੰਬਰ ਦੇ ਤਾਂ ਮਨ ਕਰੇ ਨਹੀਂ ਪਤਾ ਹੈਗਾ ਤੇਰੀ ਸੱਸ ਦੇ ਲਾ ਲਾ ਉਂਗਲਾਂ ਉਹਨੂੰ ਲੜਾਈ ਜਾਵੇ ਤੇਰੇ ਨਾਲ।
ਮੈਨੂੰ ਵੀ।
ਮੰਮੀ ਲਫਾਫਾ ਲਿਆ ਚੱਕ ਕੇ ਉਹ ਸੂਟਾਂ ਵਾਲਾ।
ਕਿਹੜਾ ਉਹ? ਅੱਛਾ ਹਾਂ, ਲੈ ਮੈਂ ਲਿਆਉਣੀ ਆ।
ਕਿਹੜੇ ਸੂਟਾਂ ਨਾਲ?
ਉਹ ਸੂਟ ਜੇ ਲਈ ਤੀ ਮੈਂ ਤੇਰੇ ਵਾਸਤੇ ਦੋ।
ਆਏ ਹਾਏ, ਤੇਰੇ ਸੂਟ ਲਿਆਈ ਬੈਠੀ ਆ ਬਲਾਈ ਸੋਹਣੇ।
ਅੱਛਾ,
ਹੋਰ
ਮੈਂ
ਇਹ ਸੱਚੀ ਕਹਿੰਦੀ ਆ, ਕਰਨ ਨੂੰ ਤਾਂ ਤੇਰੇ ਵਾਸਤੇ ਬਹੁਤ ਜੀ ਕਰਦਾ ਹੈ ਵੀ ਇਹਨਾਂ ਆਹ ਕੁਛ ਕਰਦੀ ਆ, ਕੁਛ ਕਰਦੀ ਏ, ਪਰ ਤੇਰੀ ਭਾਬੀ ਹੈ ਜਿਹੜੀ ਕਲਸ਼ਣੀ ਨਾ, ਉਹ ਨੀ ਨਾ ਕੁਛ ਕਰਨ ਦਿੰਦੀ।
ਪਤਾ ਕੀ ਹੈ, ਮੈਨੂੰ ਵੀ ਡਰ ਇਸੇ ਚੀਜ਼ ਦਾ ਹੈਗਾ। ਹੁਣ ਜਿਵੇਂ ਤੂੰ ਕਹੀ ਜਾਂਦੀ ਹੈ ਵੀ ਕੱਲ ਨੂੰ ਕਿਤੇ ਨੰਬਰ ਨਾ ਲੈ ਲੈ ਹਨਾ, ਮੈਨੂੰ ਐ ਨਹੀਂ ਪਤਾ ਅੱਗੇ ਮੇਰੀ ਸੱਸ ਕਹੀ ਜੀ ਹੋਊਗੀ, ਕਿਤੇ ਉਹਨੂੰ ਉਂਗਲਾਂ ਲਾ ਦਿਆ ਕਰੇ, ਸਾਡੇ 'ਚ ਲੜਾਈ ਪਵਾ ਦੇ।
ਹੂੰ।
ਹੋਰ ਤਾਂ ਹੀ ਤਾਂ ਕਹਿੰਦੀ ਆ ਭਾਈ, ਐ ਜੀ ਤੂੰ ਤਾਂ ਉਹਲੇ ਹੀ ਰੱਖੀ।
ਨਹੀਂ ਨਹੀਂ, ਸੂਟ ਤਾਂ ਬਲਾਈ ਸੋਹਣੇ ਨੇ। ਆ ਚੁੰਨੀ ਹੈ,
ਹੂੰ।
ਕਿੰਨਾ ਸੋਹਣਾ ਰੰਗ ਹੈ ਨਾ, ਬਾਹਲਾ ਸੋਹਣਾ ਲੱਗੂਗਾ ਮੇਰੇ ਤੇ ਤਾਂ।
ਬਹੁਤ ਸੋਹਣਾ ਲੱਗੂ ਤੇਰੇ ਤੇ।
ਸੋਹਣਾ ਪੁੱਤ।
ਕਿੰਨੇ ਦੇ ਆਏ ਨੇ ਲਵਪ੍ਰੀਤ?
ਕਿੰਨੇ ਮਰਜ਼ੀ ਦੇ ਆਏ ਹੋਣ ਪੜੀਏ, ਤੈਨੂੰ ਸੂਟ ਦੇ ਦੇ, ਤੂੰ ਲੈ ਜਾ ਬਸ, ਹੈਂਡ ਵਰਕ ਵਾਲੇ ਨੇ ਨਾਲੇ।
ਹਾਂ
ਉਹ ਤਾਂ ਮੈਨੂੰ ਪਤਾ ਅੜੀਏ, ਸੱਚੀ ਤੁਸੀਂ ਤਾਂ ਬਹੁਤ ਮੋਹ ਕਰਦੇ ਹੋ ਮੇਰਾ। ਮੈਂ ਤਾਂ ਐਂ ਕਹਿੰਦੀ ਆ ਵੀ ਤੇਰੀ ਭਾਬੀ ਬਸ ਚੱਜ ਦੀ ਆ ਜੇ, ਨਹੀਂ ਸੱਚੀ ਕਹਿੰਦੀ ਆ, ਭਾਬੀਆਂ ਦਾ ਤਾਂ ਨਾ ਕੋਈ ਹਾਲ ਨਹੀਂ ਹੈਗਾ।
ਅਸੀਂ ਤਾਂ ਪਹਿਲਾਂ ਗੱਲ ਖੋਲ ਕੇ ਫੇਰ ਰਿਸ਼ਤਾ ਲਵਾਂਗੇ, ਹਨਾ ਮੰਮੀ?
ਨਾ ਭਾਈ, ਉਹੀ ਤਾਂ ਗੱਲ ਹੈ।
ਗੱਲ ਤਾਂ ਅਸੀਂ ਵੀ ਖੋਲੀ ਸੀ, ਸਾਨੂੰ ਕਿਹੜਾ ਪਤਾ ਸੀ ਵੀ ਇਹੀ ਜੀ ਸਾਡੇ ਮੱਥੇ ਵੱਜੂਗੀ।
ਜੇ ਇਹ ਜੀ ਸਾਡੇ ਆ ਗਈ ਤਾਂ ਦੂਜੇ ਦਿਨ ਭਜਾ ਦਾਂਗੇ।
ਹਾਂ, ਅਸੀਂ ਤਾਂ ਕੋਈ ਨਹੀਂ ਰਹਿਣ ਦਿੰਦੇ।
ਪਹਿਲਾਂ ਪਹਿਲਾਂ ਤਾਂ ਬਲਾਈ ਚੰਗੀ ਸੀ, ਇੰਨਾ ਮੋਹ ਕਰਦੀ ਹੁੰਦੀ, ਪਤਾ ਨਹੀਂ ਕਹਿੰਦੇ ਹੁੰਦੇ ਨਵੀਂ ਨਵੀਂ ਹੁੰਦੀ ਉਦੋਂ ਦਿਖਾਵਾ ਕਰਦੀ ਹੁੰਦੇ ਨੇ ਅਸੀਂ ਚੰਗੇ ਆ, ਹੁਣ ਪਤਾ ਨਹੀਂ ਕੀ ਇਹਦੇ ਸੂਲ ਲੜ ਗਿਆ।
ਭੁੱਖੇ ਘਰ ਦੀ ਆਈ ਹੋਣੀ ਪੁੱਤ, ਤਾਂ ਹੀ ਕਰਦੀ ਹੋਣੀ, ਪਹਿਲਾਂ ਦਿਖਾਵੇ ਵਧੀਆ।
ਚਾਚੀ ਇਹਦੇ ਪੇਕੇ ਤਾਂ ਬਥੇਰੇ ਰੱਜੇ ਹੋਏ ਨੇ, ਇਸੇ ਦੀ ਮਾੜੀ ਨੀਤ ਹੈਗੀ।
ਹਾਂ, ਅੱਛਾ,
ਇਹਦਾ ਭਾਈ ਤਾਂ ਬਲਾਈ ਚੰਗਾ ਹੈ, ਪਰ ਇਹਦੀ ਮਾਂ ਥੋੜੀ ਜਿਹੀ ਤੇਜ਼ ਹੈਗੀ, ਆਪਦੀ ਮਾਂ ਤੇ ਗਈ ਹੈ ਮੈਨੂੰ ਲੱਗਦਾ।
ਆ ਮਾਂ ਵਰਗੀ ਆ ਫਿਰ।
ਹੋਰ
ਬਸ ਮਾਂ ਉਂਗਲਾਂ ਲਾਈ ਜਾਂਦੀ ਹੋਣੀ।
ਹਾਂ, ਤਾਂ ਹੀ ਤਾਂ ਕਹਿੰਦੇ ਆ ਵੀ।
ਨਾਲੇ ਅੱਜ ਕੱਲ ਹਰੇਕ ਦੀ ਮਾਂ ਦੀ ਬੱਸ ਦੀ ਗੱਲ ਨਹੀਂ ਹੈਗੀ ਬਈ ਆਪਦੀ ਧੀ ਦਾ ਘਰ ਵਸਾਉਣਾ, ਨਹੀਂ ਤਾਂ ਅੱਧ ਤੋਂ ਜ਼ਿਆਦਾ ਹੱਥ ਮਾਵਾਂ ਦਾ ਹੁੰਦਾ ਵਿੱਚ ਘਰ
ਹਾਂ, ਹੋਰ
ਹੂੰ।
ਉਜਾੜਨ ਚ।
ਘਰ ਉਜਾੜਨ ਚ ਸੱਚੀ ਗੱਲ ਆ।
24 ਘੰਟੇ ਤਾਂ ਉਹਦੀ ਮਾਂ ਨਾਲ ਲੱਗੀ ਰਹਿੰਦੀ, ਉਹ ਸਿਖਾਉਂਦੀ ਰਹਿੰਦੀ ਹੈ, ਐਂ ਕਰ ਐਂ ਕਰ, ਕੀ ਪਤਾ ਉਸਨੇ ਕਿਹਾ ਹੋਵੇ ਵੀ ਵਿਆਹ ਖਰਾਬ ਕਰ।
ਹਾਂ,
ਇਹ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਮੈਨੂੰ ਸੋਨੇ ਟੌਪਸ ਲਿਆ ਕੇ ਦੇ ਦਿਓ, ਚੋਰੀਓਂ ਫੜਾਇਆ ਹੂੰ ਮੈਂ ਪ੍ਰੀਤ ਨੂੰ, ਚੱਕ ਕੇ ਪੈਸੇ ਦਿੱਤੇ ਇਹਨਾਂ ਨੇ ਅੱਡ।
ਹੁਣ ਐ ਕਿਹੜਾ ਪਤਾ ਸੀ ਭਾਈ ਵੀ ਉਹ ਐ ਪੈਸੇ ਚੱਕ ਲੂਗੀ ਤੇਰੇ।
ਐਂ ਤਾਂ ਕਿਹੜਾ ਪਤਾ ਸੀਗਾ ਵੀ ਐਂ।
ਫਿਰ ਉਹ ਤਾਂ ਟੌਪਸ ਵੀ ਚੱਕ ਲੈਂਦੀ ਜੇ ਚੱਕਣੇ ਹੁੰਦੇ ਉਹਨੇ, ਜਦੋਂ ਉਹਨੇ ਚੱਕਣੀ ਹੀ ਸੀ ਚੀਜ਼।
ਉਹ ਤੈਨੂੰ ਆਪਾਂ ਚੋਰੀਆਂ ਵੀ ਫੜਾ ਦਿੰਦੇ।
ਹਜੇ ਤਾਂ ਇਹ ਨਹੀਂ ਪਤਾ ਉਹ ਕੀ ਕੁਛ ਕਰੂਗੀ।
ਉਹ ਤਾਂ ਫਰੋਲਾ ਫਰਾਲੀ ਕਰਦੀ ਹੋਣੀ ਇਹਨਾਂ ਦੇ ਘਰ ਦੀ ਸਾਰੀ, ਦੇਖਦੀ ਹੋਣੀ ਵੀ ਕਿੱਥੇ ਕੀ ਚੀਜ਼ ਪਈ ਆ, ਕਿੱਥੇ ਕੀ ਪਈ ਆ।
ਸਾਰਾ ਕੁਛ ਕਰਦੀ ਆ ਤਾਂ। ਉਹ ਤਾਂ ਜਦੋਂ ਦਾ ਉਹਨੂੰ ਪਤਾ ਲੱਗਿਆ ਨਾ ਵੀ ਮੇਰੇ ਸਹੁਰੇ ਰਾਣੀ ਹਾਰ ਬਣਾ ਕੇ ਦੇਣਗੇ ਮੇਰਾ, ਉਹ ਤਾਂ ਮੱਚੀ ਫਿਰਦੀ ਏ।
ਹੋਰ ਬਸ ਅਟੈਕ ਆਉਣ ਵਾਲਾ ਹੋ ਰਿਹਾ ਹੋਣਾ
ਹੈਂ, ਮੇਰੇ ਸਹੁਰੇ ਵੀ ਰਾਣੀ ਹਾਰ
ਹਾਂ,
ਜਾਂ ਵੱਡੀ ਨੂੰ।
ਦੇਣਗੇ।
ਉਹ ਤਾਂ ਬਲਾਈ ਤਕੜੇ ਨਹੀਂਗੇ, ਉਹ ਤਾਂ ਜ਼ਮੀਨ ਵੀ ਕਾਫੀ ਹੁੰਦੀ ਹੈ। ਉਹ ਤਾਂ ਚਲ ਸ਼ੁਕਰ ਹੈ ਮੈਨੂੰ ਘਰ ਵਾਲਾ ਵਧੀਆ ਮਿਲ ਗਿਆ ਬਈ, ਸਪੋਰਟ ਵਧੀਆ ਕਰਦਾ ਮੇਰੀ।
ਚੱਲ ਵਧੀਆ ਪੁੱਤ, ਤੂੰ ਤਾਂ ਉੱਥੇ ਜਾਵੇਂਗੀ ਨਰਕ ਚ।
ਨਾ ਐਦੂ ਚੰਗਾ ਮੁੰਡਾ ਕਿਹੜਾ ਹੋਊਗਾ ਜਿਹੜਾ ਵਿਆਹ ਦਾ ਸਾਰਾ ਖਰਚਾ ਪੈਲਸ ਪੂਲਸ ਦਾ ਆਪ ਉੱਟਣ ਲੱਗ ਰਿਹਾ।
ਹਾਂ
ਲੈ ਹੋਰ ਨਹੀਂ, ਅੱਜ ਕੱਲ੍ਹ ਵਾਲੇ ਕਹਿੰਦੇ ਹੁੰਦੇ ਨੇ ਕੁੜੀਆਂ ਦਾ ਜ਼ਿਆਦਾ ਕਰਾਉਂਦੇ ਨੇ ਖਰਚਾ, ਕਹਿੰਦੇ ਨੇ ਵੀ ਆਪ ਅਸੀਂ ਇੰਨੇ ਬਰਾਤ ਚ ਬੰਦੇ ਲੈ ਕੇ ਆਵਾਂਗੇ ਜੀ ਉਹ ਕਹਿੰਦੇ ਹੁਣ ਅਸੀਂ ਕਿੰਨੇ ਮਰਜ਼ੀ ਬਰਾਤੀ ਆਈਏ, ਖਰਚਾ ਜਦੋਂ ਉਹਨਾਂ ਦਾ ਅਗਲੇ ਦਾ ਸਾਰਿਆਂ ਦਾ ਬਈ ਆਪ।
ਹਾਂ, ਵਧੀਆ ਪੁੱਤ ਵਧੀਆ, ਅਸੀਂ ਤਾਂ ਕਹਿੰਦੇ ਆਂਗੇ।
ਹਾਂ,
ਚੱਲ
ਚਾਚਾ ਨਹੀਂ ਦਿਖਦਾ ਕਿੱਧਰ ਹੈ, ਉਹਨੂੰ ਵੀ ਮੈਂ ਕਹਿ ਜਾਂਦੀ, ਉਹ ਕਹੂਗਾ ਮੈਨੂੰ ਕਹਿ ਕੇ ਨਹੀਂ ਗਈ। ਲੈ
ਇਹ ਤੂੰ ਟੈਨਸ਼ਨ ਕਿਉਂ ਲੈਨੀ ਐ, ਮੈਨੂੰ ਐ ਦੱਸ ਦੇ। ਤੇਰੇ ਡੈਡੀ ਨੇ ਕਹਿ ਤਾਂ ਦਿੱਤਾ ਸੀ ਡੈਡੀ ਨੂੰ ਮੇਰੇ ਨੂੰ।
ਫਿਰ ਵੀ ਚਾਚਾ ਮੇਰਾ, ਤੈਨੂੰ ਪਤਾ ਤਾਂ ਹੈਗਾ ਸ਼ੁਰੂ ਤੋਂ ਮੈਂ ਤੇਰੇ ਨਾਲ ਤਾਂ ਖੇਡੀ ਆ, ਉਰੇ ਉਰੀ ਵੱਡੀ ਹੋਈ ਆ ਅੜੀਏ।
ਚੱਲ ਕੋਈ ਨਾ ਪੁੱਤ, ਕੁਛ ਨਹੀਂ ਹੁੰਦਾ।
ਸਾਡੇ ਟੱਬਰ ਦੀ ਤੂੰ ਫਿਕਰ ਕਰਨਾ, ਤੈਨੂੰ ਕੀਰਾਂ ਕਹਤਾ ਨਾ, ਅਸੀਂ ਤਾਂ ਬਿਨ ਬੁਲਾਏ ਆ ਜਾਂਗੇ।
ਹਾਂ
ਚੱਲ ਚੰਗਾ, ਐਵੇਂ ਵੀ ਟਾਈਮ ਤੇ ਆਉਣਾ, ਪਹਿਲਾਂ ਆ ਜਿਓ ਬਈ।
ਕੋਈ ਨਾ ਪੁੱਤ, ਤੂੰ ਜਮਾ ਸੋਚ ਨਾ ਕਰ।
ਤੇਰੀ ਭਾਬੀ ਦੇ ਮੂੰਹ ਨੂੰ ਤਾਂ ਕੋਈ ਨਹੀਂ ਆ ਦਿਲ ਕਰਦਾ ਆਉਣ ਨੂੰ, ਤੇਰੇ ਮੂੰਹ ਨੂੰ ਆ ਜਾਂਗੇ ਪਰ।
ਇਹ ਮੈਂ ਕਹਿੰਦੀ ਆ ਤੂੰ ਪਹਿਲਾਂ ਆ ਜੀ, ਤੂੰ ਤਾਂ ਉਹਦੀ ਝੰਡ ਝੁੰਡ ਕਰ ਦਿੰਦੀ ਹੁੰਦੀ ਆ, ਵਧੀਆ ਸਿੱਧੀ ਕਰਕੇ ਰੱਖੇਗੀ ਇਹਨੂੰ।
ਚੰਗਾ।
ਹੋਰ ਚੰਗਾ ਫਿਰ ਚਾਚੀ, ਚੱਲਦੀ ਆਂ ਮੈਂ।
ਕੁੜੇ ਚਾਹ ਤਾਂ ਕਰ ਲੈਂਦੀ ਘੁੱਟ ਇੰਨੇ ਚਿਰ ਚ ਮੈਂ ਤਾਂ।
ਇਹ ਆਪ ਤਾਂ ਤੁਸੀਂ ਚਾਹ ਪਿਆ ਕੇ ਤੋਰਦੀ ਹੁੰਨੀ ਹੋ, ਸਾਡੀ ਪੀਂਦੀਆਂ ਨਹੀਂ।
ਹੋਰ ਬਹਿ ਜਾ, ਮੈਂ ਲਿਆਉਂਦੀ ਆ ਘੁੱਟ ਕਰਕੇ ਚਾਹ।
ਚੱਲ ਐਂ ਕਰ ਫਿਰ, ਕਰਕੇ ਲਿਆ, ਪੀ ਕੇ ਜਾਊਂਗੀ, ਜਲਾਂਬਾ ਤਾਰੂ ਤੁਹਾਡਾ।
ਹਾਂ, ਮਾਂ ਕਿਤੇ ਤੇਰੇ ਮਨ ਚ ਵਹਿਮ ਹੈ ਵੀ ਕੁਛ ਪਾ ਕੇ ਨਾ ਦੇ ਦੇਣ।
ਆਹੋ, ਰੋਟੀਆਂ ਤੇਰੇ ਨਾਲ ਖਾਂਦੀ ਰਹੀ ਆ, ਹੁਣ ਮੇਰੇ ਮਨ ਚ ਵਹਿਮ ਪੈ ਗਿਆ।
ਜਦੋਂ ਦਾ ਵਿਆਹ ਕਰਾਇਆ ਉਦੋਂ ਤੂੰ ਬਦਲ ਰਹੀ ਹੈ ਬਹੁਤ, ਹੁਣ ਵਿਆਹ ਕਰਾ ਕੇ ਜਮੀ ਬਦਲ ਜਾਏਂਗੀ।
ਇਹ ਨਹੀਂ ਅੜੀਏ, ਟਾਈਮ ਹੀ ਨਹੀਂ ਮਿਲਦਾ ਹੈਗਾ, ਤੈਨੂੰ ਪਤਾ ਸਾਰੇ ਘਰ ਦੇ ਕੰਮ ਕਰਦੀ ਆ, ਉਧਰੋਂ ਵਿਆਹ ਦੀਆਂ ਤਿਆਰੀਆਂ ਹੁੰਦੀਆਂ ਨੇਗੀਆਂ, ਹੁਣ ਕੱਲੀ ਨੂੰ ਕਰਨਾ ਪੈਂਦਾ, ਉਹ ਕਿਹੜਾ ਨਾਲ ਹੱਥ ਪੈਰ ਹਿਲਾਉਂਦੀ ਹੈਗੀ, ਤਾਕੜੀ ਬੈਠੀ ਹੈ।
ਉਹ ਕਿੱਧਰ ਗਈ ਹੈ ਮੈਡਮ?
ਕਿੱਧਰ ਜਾਣਾ ਸੀ? ਆਪਣੀ ਸਹੇਲੀ ਦੇ ਘਰੇ ਗਈ ਆ।
ਲਵਪ੍ਰੀਤ ਕੇ ਘਰੇ?
ਹਾਂ, ਹੋਰ ਕਿਹੜੀ ਆ ਉਹਦੀ ਸਹੇਲੀ?
ਕਿ ਉਹਨਾਂ ਦੇ ਕੀ ਲੈਣ ਗਈ ਹੈ ਹੁਣ?
ਦੇਖ ਭਾਈ, ਫੇਰ ਵੀ ਆਹੀ ਆ ਹੁਣ ਉਹਨਾਂ ਦੇ 15 ਦਿਨ ਇਕੱਠੀਆਂ ਦੇ, ਨਿਆਣੀ ਚਲੇ ਗਈ ਉਹਨੂੰ ਮਿਲਣ, ਕੀ ਕਰਨ ਜਾਣਾ ਸੀਗਾ?
ਅੱਛਾ, ਨਾ ਉਦੋਂ ਤਾਂ ਲਵਪ੍ਰੀਤ ਆਪੇ ਕਹਿੰਦੀ ਸੀ ਸਾਹੇ ਲੱਤ ਬੰਨ ਰੱਖੇ ਤੂੰ ਕੰਮ ਨਾ ਕਰਾਇਆ ਕਰੋ, ਹੁਣ ਨੀ ਸਾਹੇ ਲੱਤ ਬੰਨੀ ਹੈਗੀ ਆ, ਨਿਕਲ ਗਈ ਉਹਨਾਂ ਦੇ ਘਰੇ।
ਨਿਕਲੀ ਨਹੀਂ ਹੈਗੀ, ਮੈਨੂੰ ਪੁੱਛ ਕੇ ਗਈ ਆ। ਭਾਈ ਜੱਸੀ, ਮਾੜਾ ਮੋਟਾ ਬੋਲਣਾ ਸਿੱਖ ਲੈ।
ਅਹੀ ਜੀ ਫਿਰ ਤੂੰ ਆ ਜਿਹੜੀ ਉਹਨੂੰ ਤੋਰਨ ਬੈਠ ਜਾਂਦੀ ਹੈਗੀ, ਕਹਿ ਨੀ ਸਕਦੀ ਵੀ ਘਰੇ ਟਿਕ ਜਾ ਭਾਈ, 15 ਦਿਨ ਰਹਿ ਗਏ ਵਿਆਹ 'ਚ।
ਨਾ ਉਹ ਕੁੜੀ ਦਾ ਵੀ ਤਾਂ ਵਿਆਹ ਤੇਰੇ ਹੀ ਹੋਇਆ, ਉਹ ਵੀ ਤਾਂ ਉਰੇ ਆ ਕੇ ਹੀ ਜਾਂਦੀ ਆ। ਜੇ ਇਹ ਚਲੇਗੀ ਫਿਰ ਕੀ ਕਿੱਡੀ ਕੁ ਗੱਲ ਹੋ ਗਈ?
ਉਹੀ ਹਲ ਹਲ ਕਰਦੀਆਂ ਫਿਰਦੀਆਂ ਨੇ, ਉਹਦੇ ਘਰੇ ਆ ਜੂਗੀ, ਉਹਦੇ ਘਰੇ ਆ ਜੂਗੀ, ਨਾ ਫੋਨ ਤੇ ਗੱਲ ਨਹੀਂ ਕਰ ਸਕਦੀਆਂ, ਉਹ ਤਾਂ ਸਾਰਾ ਦਿਨ ਫੋਨ ਤੇ ਗੱਲਾਂ ਹੁੰਦੀਆਂ ਨੇ ਉਹਨਾਂ ਦੀਆਂ।
ਮੇਰੀ ਗੱਲ ਸੁਣ ਲੈ, ਫੇਰ ਤੂੰ ਕਹੇਂਗੀ ਵੀ ਮੈਨੂੰ ਪੁੱਠਾ ਬੋਲਦੀ ਆ। ਭਾਈ ਤੇਰੀ ਤਾਂ ਨੀਤ ਨਹੀਂ ਹੈਗੀ ਵੀ ਕੁੜੀ ਦਾ ਵਿਆਹ ਕਰਨਾ, ਕੁਛ ਦਵਾ ਦਈਏ ਉਹਨੂੰ। ਉਹਦੇ ਤੇ ਕੱਬਰੀ ਦੇ ਕੱਪੜੇ ਵੀ ਲਏ ਪਏ ਨੇ, ਉਹ ਦੇਖਣ ਗਈ ਆ।
ਅੱਛਾ ਬਸ ਫਿਰ ਐਂ ਦੇਖ ਦੇਖ ਕੇ ਟਾਈਮ ਪਾਸ ਕਰ ਲੈ, ਠੀਕ ਹੈ ਨਾ? ਲਿਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਇੰਨੇ ਪੈਸੇ ਪੂਸੇ ਖਰਚਣ ਦੀ।
ਲੈ ਲਿਆਉਣ ਦੀ ਕੋਈ ਜ਼ਰੂਰਤ। ਜੱਸੀ, ਕਿਉਂ ਤੂੰ ਕਲੇਸ਼ ਕਰਦੀ ਆ? ਵਿਆਹ ਸਿਰੇ ਚੜ ਜਾਂਦਾ, ਤੇਰੇ ਕਲੇਸ਼ ਨੇ ਦੇਖੀ ਘਰ 'ਚ ਕੁਛ ਨਾ ਕੁਛ ਕਰਾਏ ਦੇਣਾ।
ਤੁਹਾਡੇ ਕੋਲ ਆਹੀ ਗੱਲ ਰਹਿ ਗਈ ਬਸ ਵੀ ਤੇਰੇ ਕਲੇਸ਼ ਨੇ ਕੁਛ ਕਿਰਾਏ ਦੇਣਾ, ਤੇਰੇ ਕਲੇਸ਼ ਨੇ ਕੁਛ ਕਿਰਾਏ ਦੇਣਾ। ਨਾਲੇ ਮੈਂ ਕੁਛ ਕਹਿੰਦੀ ਨਹੀਂ ਸੋਨੂੰ, ਮੈਂ ਗੱਲ ਕਹਿੰਦੀ ਆ ਸਹੀ ਵੀ ਉਹਨਾਂ ਦੇ ਘਰੇ ਕੀ ਗੱਲ ਕਰਨ ਵਾਸਤੇ ਗਈ ਹੈ ਭਈ ਉਹ ਹੁਣ।
ਕੰਮ ਗਈ ਆ ਨਾ, ਤੈਨੂੰ ਦੱਸ ਤਾਂ ਦਿੱਤਾ ਵੀ ਭਾਈ ਪੁੱਛ ਕੇ ਗਈ ਆ। ਹੁਣ ਕੋਈ ਕੰਮ ਆ, ਉਹਨੂੰ ਕੁੜੀ ਨੇ ਬੁਲਾਇਆ, ਸੌ ਸਹੇਲੀਆਂ ਸਹੇਲੀਆਂ ਨੇ ਸਲਾਹ ਕਰਨੀ ਹੋਣੀ ਆ।
ਆਹੋ, ਉਹੀ ਜੀ ਪਤਾ ਨਹੀਂ ਕਿਹੜੀ ਸਲਾਹ ਹੈ ਜਿਹੜੀ ਘਰੇ ਜਾ ਕੇ ਹੋਊਗੀ, ਫੋਨ ਤੇ ਕਰ ਲੈਂਦੀਆਂ ਸਲਾਹ। ਫੋਨ ਕਾਹਦੇ ਵਾਸਤੇ ਨੇ ਹੁਣ?
ਪਹਿਲਾਂ ਜੱਸੀ ਮੈਨੂੰ ਆ ਸਾਰੀਆਂ ਗੱਲਾਂ ਛੱਡ, ਐਂ ਦੱਸ, ਜਦ ਤੇਰਾ ਵਿਆਹ ਧਰਿਆ ਹੋਇਆ ਤੀ, ਤੇਰੀ ਮਾਂ ਨੂੰ ਪੁੱਛੀ ਵੀ ਤੁਹਾਡੇ ਘਰ 'ਚ ਖੁਸ਼ੀ ਤੀ ਕਿ ਗਮੀ ਤੀਗੀ, ਵੀ ਆ ਕਲੇਸ਼ ਹੁੰਦੇ ਤੀਗੇ? ਚਾਈ ਚਾਈ ਹੋ ਲੈਣ ਦੇ ਕੁੜੀ ਦਾ ਵਿਆਹ।
ਸਾਡੇ ਘਰ ਤਾਂ ਤੁਸੀਂ ਕੀ ਲੈਣਾ ਹੈ? ਸਾਡੇ ਘਰ ਤਾਂ ਬਥੇਰੇ ਪੈਸੇ ਦੀ ਸੁੱਖ ਨਾਲ ਆ, ਤੁਹਾਡੇ ਨੰਗਾਂ ਦੇ ਕੁਝ ਹੈ ਨਹੀਂਗਾ, ਤਾਂ ਕਰਕੇ ਗੁੱਸਾ ਆਉਂਦਾ ਮੈਨੂੰ।
ਰੱਬ ਤੋਂ ਡਰ ਕੇ ਚੱਲੀਦਾ ਹੁੰਦਾ। ਜੇ ਤੁਹਾਡੇ ਘਰੇ ਬਥੇਰਾ ਕੁਛ ਸੀਗਾ, ਕੋਈ ਗੱਲ ਨਹੀਂ, ਕਿਸੇ ਦਿਨ ਪੁੱਤਰ ਮੇਰੇ ਪੁੱਤ ਨੂੰ ਵੀ ਰੱਬ ਦਊਗਾ ਹੀ।
ਉਹ ਤਾਂ ਪਤਾ ਨਹੀਂ ਕਦੋਂ ਦਊਗਾ ਰੱਬ ਤਾਂ ਹਨਾ, ਪਤਾ ਨਹੀਂ ਕੀ ਲਿਖਿਆ ਕਿਸਮਤ ਚ ਤੁਹਾਡੀ ਚ। 1.5 ਕਿੱਲੜੀ ਲਿਖੀ ਤੀ ਮੇਰੀ ਕਿਸਮਤ ਚ ਤਾਂ ਰੱਬ ਨੇ।
ਕੀ ਪਤਾ ਜਿਹੜਾ ਤੂੰ ਇੰਨਾ ਕਲੇਸ਼ ਕਰਦੀ ਆ, ਮੇਰਾ ਜਵਾਈ ਆਊਗਾ ਉਹੀ ਚੰਗੇ ਪੈੜੇ ਵਾਲਾ ਹੋਵੇ, ਵੀ ਹਾਂ ਘਰ 'ਚ ਵਾਧਾ ਹੋ ਜਾਊਗਾ।
ਅੱਛਾ, ਜ਼ਮੀਨ ਬਣਾ ਦੂਗਾ ਤੁਹਾਡੀ? ਤੇਰੇ ਪੁੱਤ ਤਾਂ ਜ਼ਮੀਨ ਬਣੀ ਨਹੀਂ ਹੈਗੀ, ਉਹਦੇ ਤੁਸੀਂ ਆਸਾ ਰੱਖਦੇ ਹੋਗੇ।
ਹੁਣ ਦੇਖ, ਕਹੇ ਤੇ ਤੂੰ ਬਹੁਤ ਗੁੱਸਾ ਕਰ ਲੈਨੀ ਆ। ਜਿੱਦਣ ਦੀ ਤੂੰ ਆਈ ਆ ਸਾਡੇ ਘਰ 'ਚ, ਉਦਣ ਦਾ ਘਰ ਮੁੱਦਾ ਵੱਜਿਆ ਪਿਆ।
ਪਹਿਲੀ ਮੁੱਦਾ ਵੱਜਿਆ ਹੋਇਆ ਤੇ ਤੁਹਾਡੇ ਘਰੇ ਹੈਗਾ ਕੀ ਤੀ?
ਸਭ ਕੁਝ ਦੀਗਾ, ਰੱਬ ਨੇ ਦਿੱਤਾ ਹੈ ਸਾਰਾ ਕੁਝ ਆ।
ਅੱਛਾ, ਪਹਿਲਾਂ ਸਾਰਾ ਕੁਝ ਹੈਗਾ ਤੀ, ਜਦੋਂ ਮੈਂ ਆ ਗਈ ਤੁਹਾਡੇ ਘਰੇ ਫਿਰ ਤੁਹਾਡਾ ਘਰ ਮੁੱਦਾ ਵੱਜ ਗਿਆ ਹੈ। ਉਦੋਂ ਇੱਕੋ ਲਗਤ ਰੱਬ ਨੇ ਖੋਲੇ ਪੈਸੇ।
ਆ ਕਲੇਸ਼ ਕਰਾਉਂਦਾ ਸਾਰਾ ਕੁਝ, ਜਿਹੜਾ ਤੂੰ ਇੰਨਾ ਕਲੇਸ਼ ਰੱਖਦੀ ਆ।
ਮੈਂ ਕੋਈ ਕਲੇਸ਼ ਨਹੀਂ ਰੱਖਦੀ ਹੈਗੀ। ਜੇ ਤੁਹਾਡੇ ਘਰੇ ਹੁੰਦਾ ਖੁੱਲਾ, ਚਾਹੇ ਕਿਵੇਂ ਗੁਰਸ਼ਰਲੇ ਡਾਉਂਦੇ, ਮੈਂ ਕੁਝ ਨਹੀਂ ਕਹਿੰਦੀ ਸੀ। ਹੁਣ ਤਾਂ ਹੱਥ ਕੁੱਟ ਕੇ ਚੱਲਣਾ ਪਊਗਾ।
ਨਾ ਪਹਿਲਾਂ ਕਹਿੰਦੀ ਹੁੰਦੀ ਸੀ ਕੁੜੀ ਨੂੰ ਵਿਆਹ ਦੋ, ਕੁੜੀ ਨੂੰ ਵਿਆਹ ਦੋ, ਹੁਣ ਕੁੜੀ ਦਾ ਵਿਆਹ ਧਰਿਆ, ਕੁੜੀ ਨੂੰ ਤੋਰਨ ਵੀ ਲੱਗੀ ਆ ਮੈਂ, ਤੂੰ ਫੇਰ ਵੀ ਨਹੀਂ ਟਿਕਦੀ ਹੈਗੀ।
ਹਾਂ, ਮੈਂ ਕਹਿੰਦੀ ਹੁੰਦੀ ਸੀ ਕੁੜੀ ਨੂੰ ਵਿਆਹ ਦੋ, ਕੁੜੀ ਨੂੰ ਵਿਆਹ ਦੋ, ਐ ਨਹੀਂ ਕਿਹਾ ਸੀ ਵੀ ਕੁੜੀ ਤੇ ਖੁੱਲਾ ਖਰਚਾ ਕਰਿਓ, ਵੀ ਆਪਦਾ ਦੇਖ ਕੇ ਭਾਈ ਪੈਰ ਪਸਾਰ ਲਓ, ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਨੇ।
ਚੱਲ ਠੀਕ ਆ, ਚਾਦਰ ਦੇਖ ਕੇ ਪੈਰ ਪਸਾਰੀ ਦੇਣ। ਮੈਂ ਤਾਂ ਕਹਿੰਦੀ ਆ ਕੁੜੀ ਨੂੰ ਮੈਂ ਜ਼ਹਿਰ ਦੇ ਦਿੰਨੀ ਆ, ਮਾਰੇ ਦਿੰਨੀ ਆ, ਨਿਬੜ ਜੂਗਾ ਸਿਆਪਾ, ਖਰਚਾ ਨਹੀਂ ਹੋਊਗਾ ਤੁਹਾਡਾ, ਬਚ ਜੂ ਤੁਹਾਡਾ ਘਰ, ਤੁਹਾਡੇ ਘਰ 'ਚ ਰਹਿ ਜੂਗਾ।
ਮੈਂ ਕਦੋਂ ਕਿਹਾ ਵੀ ਕੁੜੀ ਨੂੰ ਮਾਰ ਦੋ? ਤੂੰ ਤਾਂ ਉਲਟ ਲੈ ਕੇ ਜਾਂਦੀ ਆ।
ਫਿਰ ਹੋਰ ਕੀ ਗੱਲਾਂ ਕਰਦੀ ਆ ਤੂੰ? ਆਹੀ ਤਾਂ ਗੱਲਾਂ ਕਰਦੀ ਆ।
ਉਹੀ ਸਿਰੇ ਸਿਰ ਚੜਦੇ ਹੋ ਤੁਸੀਂ ਤਾਂ। ਦੋਨੇ ਮਾਵਾਂ ਦੀਆਂ ਹੁਣ ਜ਼ਿਆਦਾ ਜ਼ਬਾਨ ਲੱਗ ਗਈ ਤੁਹਾਡੇ ਬੋਲਣ ਨੂੰ।
ਹਾਂ, ਚੜ੍ਹਦੇ ਆ ਸਿਰੇ ਸਿਰ। ਜਵਾਨ ਨੂੰ ਦੱਸ ਅਸੀਂ ਕੀ ਕਿਹਾ? ਮੈਂ ਤਾਂ ਤੈਨੂੰ ਇਹੀ ਕਹਿੰਨੀ ਆ ਵੀ ਭਾਈ ਨਾ ਕਲੇਸ਼ ਕਰ, ਤੈਨੂੰ ਕੀ ਆ, ਜਿੱਥੇ ਮਰਜ਼ੀ ਜਾਵੇ ਕੁੜੀ।
ਮੈਂ ਤਾਂ ਕੋਈ ਕਲੇਸ਼ ਨਹੀਂ ਕਰਦੀ ਹੈਗੀ ਭਾਈ, ਚੱਲ ਬਾਗ ਜੇ ਕੁੜੀ ਕਿੱਧਰ ਮਰਜ਼ੀ ਜਾਵੇ, ਮੈਨੂੰ ਤਾਂ ਕੋਈ ਲੈਣਾ ਦੇਣਾ ਨਹੀਂ ਹੈਗਾ। ਫਿਰ ਕੁੜੇ ਇਹ ਨਾ ਕਿਹਾ ਕਰ ਵੀ ਸਾਹੇ ਲੱਤ ਬੰਨੀ ਆ, ਕੁੜੀ ਤਾਂ ਕੰਮ ਨਾ ਕਰਵਾ।
ਕੰਮ ਤਾਂ ਮੈਂ ਕਰਵਾਉਂਦੀ ਨਹੀਂ ਨਾ, ਜਿੱਦਣ ਤੂੰ ਆਈ ਤੀ ਤੇਰੀ ਮਾਂ ਤਾਂ ਐ ਵੀ ਕਹਿੰਦੀ ਤੀ ਵੀ ਸਵਾ ਮਹੀਨੇ ਇਹਨੂੰ ਭੈਣ ਜੀ ਕੰਮ ਨਾ ਲਾਈ, ਮੈਂ ਪੂਰਾ 5 ਮਹੀਨੇ ਨਹੀਂ ਤੈਨੂੰ ਕੰਮ ਲਾਇਆ ਤੀਗਾ।
ਅੱਛਾ, ਪੂਰੇ 5 ਮਹੀਨੇ, ਮਹੀਨੇ ਤੇ ਲੱਗੀ ਸੀ ਰੋਟੀਆਂ ਪਕਾਉਣ ਤੁਹਾਡੀਆਂ ਥੱਪਣ।
ਹਾਂ। ਮੈਨੂੰ ਪਤਾ ਹੈ ਕਿਉਂ ਤੂੰ ਝੂਠ ਬੋਲੀ ਜਾਂਦੀ ਆ। 5 ਮਹੀਨੇ ਤੇ ਤਾਂ ਕੋਈ ਕੰਮ ਨਹੀਂ ਕਰਾਇਆ, ਕਹਿੰਦੀ ਚੂੜਾ ਖਰਾਬ ਹੋ ਜਾਊਗਾ, ਚੂੜਾ ਵਧਾ ਕੇ ਜਿਹੜਾ ਦੂਆ ਪਾਇਆ ਤੇ ਉਹ ਵੀ ਨਹੀਂ ਤੀ ਖਰਾਬ ਹੋਣ ਦਿੱਤਾ ਮੈਂ।
ਨਹੀਂ, ਤੂੰ ਜ਼ਿਆਦਾ ਝੂਠ ਨਾ ਬੋਲਿਆ ਕਰ ਮਾਂ, ਠੀਕ ਹੈ ਨਾ? ਮੈਂ ਵੀ ਉਰੀ ਰਹੀ ਹੋਈ ਆ।
ਉਹੀ ਕੁੜੀ ਕੰਮ ਕਰਦੀ ਤੀ ਜਿਹਦੇ ਨਾਲ ਤੂੰ ਇੰਨੇ ਆਡੇ ਲੰਨੀ ਆ, ਬਥੇਰਾ ਕਰਿਆ ਉਹਨੇ ਤੇਰਾ।
ਆਹੋ, ਦਿਖਣੇ ਲੱਗ ਰਹੇ, ਬਥੇਰਾ ਕਰਿਆ ਹੈ। ਲੋਕਾਂ ਦੀ ਉਂਗਲਾਂ ਤੇ ਚੜੀ ਹੋਈ ਹੈ ਹੁਣ ਤਾਂ ਪਤਾ ਨਹੀਂ ਫਿਰ।
ਨਾ ਦੱਸ ਕਿਹਦੀਆਂ ਉਂਗਲਾਂ ਤੇ ਚੜ ਗਈ ਨਿਆਣੀ ਉਹ?
ਮੈਨੂੰ ਲੱਗਦਾ ਸਹੇਲੀ ਸਿਖਾਉਂਦੀ ਹੋਊਗੀ ਜਿਹਦੇ ਕੋਲ ਹੁਣ ਗਈ ਐ।
ਦਿਮਾਗ ਖਰਾਬ ਹੋ ਗਿਆ ਤੇਰਾ। ਉਹਨੇ ਕੀ ਸਿਖਾਉਣਾ? ਜੇ ਤੂੰ ਉਹਨੂੰ ਬੋਲੀ ਉਹਦੀ ਸਹੇਲੀ ਨੂੰ ਤਾਂ ਉਹ ਤੋਂ ਤਾਂ ਸੁਣੀ ਆ।
ਨਾ ਤਾਂ ਉਹਦੀ ਸਹੇਲੀ ਨੂੰ ਬੋਲਣ ਦੀ ਅਕਲ ਐ, ਨਾ ਹੈਗੀ ਪ੍ਰੀਤ ਨੂੰ ਅਕਲ, ਨਾ ਹੈਗੀ ਤੈਨੂੰ, ਨਾ ਹੈਗੀ ਉਹਦੀ ਮਾਂ ਨੂੰ ਵੀ ਨਹੀਂ ਅਕਲ ਹੈਗੀ ਬੋਲਣ ਦੀ।
ਬਗਾਨੇ ਮੇਰੀ
ਉਰੇ ਆ ਕੇ ਆਡੇ ਲਾਉਂਦੀ ਐ ਮੇਰੇ ਨਾਲ।
ਚੱਲ ਠੀਕ ਆ, ਠੀਕ ਆ ਬਾਬਾ, ਤੈਨੂੰ ਅਕਲ ਆ, ਬਖਸ਼ ਦੇ ਸਾਨੂੰ।
ਹਾਂ ਹੈਗੀ ਐ ਮੈਨੂੰ ਤਾਂ, ਜਾ ਉੱਡ ਯਾਰੋ, ਹੱਥ ਧੋ ਲੈਣ ਦੇ।
ਹਾਂ, ਹਰੇਕ ਗੱਲ ਨੂੰ ਕਲੇਸ਼ ਕਰਦੀ ਆ, ਪਤਾ ਨਹੀਂ ਇਹਦੇ ਕਲੇਸ਼ ਨੇ ਕੀ ਕਰਨਾ।
ਬਾਗ ਜਾ ਬਾਗ ਜਾ, ਤੁਰ ਜਾ ਤੁਰ ਜਾ, ਮੈਂ ਤਾਂ ਐਂ ਕਰੂੰਗੀ ਕਲੇਸ਼ ਤੁਹਾਡੇ ਨਾਲ।
ਨੀ ਮਾਂ, ਮੰਮੀ ਪਤਾ ਨਹੀਂ ਕਿੱਥੇ ਬੜੀ ਬੈਠੀ ਹੈਗੀ।
ਹਾਂ ਪੁੱਤ, ਕੀ ਗੱਲ ਹੋ ਗਈ?
ਉਰੇ ਆ ਨੀ, ਤੇਰੀ ਇੱਕ ਚੀਜ਼ ਦਿਖਾਵਾਂ। ਆ ਦੇਖ ਲਵਪ੍ਰੀਤ ਮੇਰੇ ਸੂਟ ਲਈ ਹੈ ਦੋ, ਬਲਾਈ ਸੋਹਣੇ ਸੂਟ ਨੇਗੇ।
ਆਏ ਹਾਏ, ਨਹੀਂ ਦੱਸ ਇੰਨਾ ਕਾਹਨੂੰ ਉਹ ਖਰਚਾ ਕਰੀ ਜਾਂਦੇ ਨੇ।
ਮੈਂ ਤਾਂ ਕਿਹਾ ਸੀਗਾ, ਆ ਤਾਂ ਕਹਿੰਦੀ ਬਲਾਈ ਮਹਿੰਗਾ ਆਇਆ ਸੂਟ। ਚੁੰਨੀ ਦੇਖੀ ਇਹਦੀ ਕਿੰਨੀ ਸੋਹਣੀ ਹੈਗੀ।
ਹਾਂ
ਇਹ ਤਾਂ ਮੈਂ ਕਹਿੰਨੀ ਆ ਉਰੋਂ ਸਵਾਈ ਲਊਂਗੀ ਮੈਂ, ਹਨਾ।
ਹਾਂ ਪੁੱਤ, ਸੰਭਾਲੀ, ਚੱਲ ਕੋਈ ਗੱਲ ਨੀ।
ਤੇ ਦੂਜਾ ਹੈਗਾ ਉਹ ਘਰੇ ਪਾਉਣ ਵਾਲਾ ਸੂਟ ਹੈ।
ਚੱਲ ਆ ਵੀ ਸੂਟ ਤਾਂ ਇਹ ਵੀ ਸੋਹਣਾ ਤੇਰਾ।
ਮੈਂ ਮਰ ਜਾ, ਆਹੀ ਕੰਮ ਕਰਨ ਗਈ ਸੀ ਹੈ ਲੋਕਾਂ ਦੇ, ਤੂੰ ਸੂਟ ਮੰਗ ਮੰਗ ਲਿਆਉਣ ਲੱਗ ਗਈ ਹੁਣ ਇਹ।
ਬਈ ਅਗਲੇ ਨੂੰ ਪਿਆਰ ਹੈ ਤਾਂ ਲੈ ਕੇ ਦੇਤੇ।
ਚਲ ਠੀਕ ਹੈ ਭਾਬੀ, ਅਸੀਂ ਤਾਂ ਮੰਗ ਕੇ ਲਿਆਉਣੇ ਆਗੇ, ਤੂੰ ਤਾਂ ਨਹੀਂ ਆਪਦੇ ਪੱਲੋਂ ਦੇ ਰਹੀ ਹੈਗੀ।
ਪਿਆਰ ਪਿਊਰ ਕੋਈ ਨਹੀਂ, ਬੇਇੱਜ਼ਤੀ ਕਰਾਉਂਦੀਆਂ ਫਿਰਦੀਆਂ ਤੁਸੀਂ, ਬੇਇੱਜ਼ਤੀ ਨਹੀਂ
ਸਾਡੀ ਹੁੰਦੀ ਹੈ, ਤੇਰੀ ਤਾਂ ਨਹੀਂ ਹੁੰਦੀ ਬੇਇੱਜ਼ਤੀ।
ਨਾ ਮੇਰੇ ਤਾਂ ਹੁੰਦੀ ਹੈ ਨਹੀਂ, ਮੈਂ ਤਾਂ ਘਰ ਚ ਹੀ ਨਹੀਂ, ਤੂੰ ਕੱਲੀ ਘਰ ਚ ਹੈ ਜਾਂ ਮੰਮੀ ਘਰ ਚ ਹੈ ਕੱਲੀ।
ਹਾਂ, ਮੈਨੂੰ ਇਹ ਨੀ ਸਮਝ ਆਉਂਦੀ ਤੈਨੂੰ ਪ੍ਰੋਬਲਮ ਕਿਹੜੀ ਗੱਲ ਦੀ ਹੈ ਭਾਬੀ, ਹਰੇਕ ਗੱਲ ਤੇ ਲੱਗ ਨਹੀਂ ਬੈਸਣ ਨੂੰ।
ਨਾ ਸਾਰਾ ਕੁਛ ਉਹਨਾਂ ਦੇ ਲਿਆਉਣਾ ਚੱਕ ਕੇ ਹੁਣ
ਹਾਂ, ਪਰ ਅਸੀਂ ਲਿਆਵਾਂਗੇ, ਮੇਰੇ ਤੇ ਸਹੇਲੀ ਹੈ ਬਾਈ, ਤੇਰੇ ਕਿਹੜੇ ਪੱਲਿਓਂ ਪੈਸੇ ਲੱਗਦੇ ਨੇਗੇ?
ਇਹ ਕਿਵੇਂ ਲਿਆਉਣਾ? ਪਹਿਲਾਂ ਤਾਂ ਤੂੰ 50,000 ਉਹਨਾਂ ਤੋਂ ਮੰਗਵਾਇਆ ਹੈ ਤੇ ਹੁਣ ਆਹ ਸੂਟ ਮੰਗਵਾ ਲਿਆ।
ਮੈਨੂੰ ਤਾਂ ਸਾਰਾ ਕੁਝ ਦੇਣਗੇ, ਮੈਨੂੰ ਤਾਂ ਲੱਖ ਰੁਪਇਆ ਵੀ ਦੇਣਗੇ ਉਹ, ਮੈਨੂੰ ਤਾਂ ਗਹਿਣੇ ਵੀ ਪਾਉਣਗੇ। ਤੂੰ ਕਰ ਲਈ ਜਿਹੜਾ ਕੁਝ ਤੇਰੇ ਤੋਂ ਹੁੰਦਾ ਹੈਗਾ।
ਐ ਕਰ ਉਹਨਾਂ ਨੂੰ ਕਹਿ ਦੇ ਵੀ ਵਿਆਹ ਮੇਰਾ ਤੁਸੀਂ ਇਹ ਕਰਦੇ ਹੋ।
ਹਾਂ, ਕਰ ਦੇਣਗੇ, ਕਰ ਦੇਣਗੇ, ਤੇਰੇ ਵਰਗੇ ਥੋੜੀ ਨੇ ਬੇਨੀਤੇ ਉਹ, ਮਾੜੀ ਨੀਤ
ਨਹੀਂ ਸ਼ਰਮ ਮੰਨ ਲੈ,
ਪ੍ਰੀਤ
ਵਾਲੀ।
ਸ਼ਰਮ ਮੰਨ ਲੈ ਮਾੜੀ ਮੋਟੀ।
ਪੁੱਤ ਤੂੰ ਚੁੱਪ ਕਰ ਜਾ, ਇਹਨੂੰ ਤਾਂ ਆਦਤ ਬਣ ਗਈ ਛੇੜੇ ਛੇੜਨ ਦੀ।
ਕਿਉਂ ਚੁੱਪ ਕਰ ਜਾਵਾਂ? ਹਰੇਕ ਗੱਲ ਤੇ ਕੰਜਰਖਾਨਾ ਕਰਕੇ ਬਹਿੰਦੀ ਹੈ ਮੇਰੇ ਨਾਲ ਇਹ।
ਧੀਏ ਮੇਰੀ ਗੱਲ ਸੁਣ, ਤੂੰ ਐ ਕਰ ਠੂਠਾ ਚੱਕ ਲੈ, ਮੰਗਣ ਵਗ ਜਾ, ਤੁਰ ਜਾ ਆਪਣੇ ਪਿੰਡ 'ਚ।
ਵਗ ਜੂੰਗੀ ਮੰਗਣ, ਵਗ ਜੂੰਗੀ ਮੈਂ।
ਇਹੀ ਲੱਛਣ ਰਹਿ ਗਏ, ਹੋਰ ਤਾਂ ਹੈ ਨੀ ਗੇ।
ਹਾਂ, ਸਾਡੇ ਤਾਂ ਇਹੀ ਲੱਛਣ ਨੇ ਬਈ, ਸਹੀ ਕੁਛ ਕਰਾਂਗੇ।
ਜੱਸੀ ਮੇਰੀ ਗੱਲ ਸੁਣ, ਕਦੇ ਤੂੰ
ਸ਼ਰਮ ਕਿਸੇ ਥਾਂ ਦੀ ਨਾ।
ਤੇਰੇ ਤੋਂ ਵੱਡੀ ਬੇਸ਼ਰਮ ਤਾਂ ਕੋਈ ਹੈ ਵੀ ਨਹੀਂ,
ਲੜਾਈ ਤੇ
ਨਾ ਤੂੰ ਦੋਨੇ ਸ਼ਰਮ।
ਜਾਣ ਜਾਣ ਕੇ ਫੜਨੇ ਲੈਂਦੀ ਹੈਗੀ ਆ ਕੇ।
ਪਹਿਲਾਂ ਘੰਟਾ ਹੋ ਗਿਆ ਮੇਰੇ ਨਾਲ ਲੜਦੀ ਆ, ਹੁਣ ਤੇਰੇ ਨਾਲ ਲੱਗੀ ਲੜਨ, ਪਤਾ ਨਹੀਂ ਸਮਝ ਨਹੀਂ ਆਉਂਦਾ ਵੀ ਇਹ ਚਾਹੁੰਦੀ ਕੀ ਆ।
2 ਮਿੰਟ ਘਰੋਂ ਗਈ ਤੀ ਮੈਂ ਤਾਂ ਸੁੱਖ ਦਾ ਸਾਹ ਆਇਆ ਤੀ ਮੈਨੂੰ ਤਾਂ।
ਘਰੋਂ ਕੱਢਦੇ ਸਾਨੂੰ।
ਮੇਰੇ ਕੋਲ ਤਾਂ ਚਾਹੇ 1 ਰੁਪਿਆ ਨਾ ਹੋਵੇ, ਮੈਂ ਨੀ ਕਿਸੇ ਦੇ ਮੰਗਣ ਜਾਂਦੀ ਹੈਗੀ। ਤੁਸੀਂ ਤਾਂ ਤੁਰਪੀਆਂ ਦੋਨੇ ਮਾਵਾਂ ਦੀਆਂ।
ਬਾਈ ਤੈਨੂੰ ਮੰਗਣ ਦੀ ਕੀ ਲੋੜ ਹੈ? ਤੂੰ ਚੋਰੀਆਂ ਕਰਕੇ ਸਾਰ ਲੈਣੀ ਹੈ, ਫਿਰ ਮੇਰੇ ਮੂੰਹ ਚ ਸੁਣੇਗੀ ਕੁਛ ਹੋਰ।
ਨਾ ਚੋਰੀ ਕਿਹੜਾ ਕੰਜਰ ਕਰਦਾ, ਕਿਹੜਾ ਕੰਜਰ ਕਰਦਾ ਮੈਂ ਤਾਂ ਕੋਈ ਨਹੀਂ ਕਰਦੀ।
ਹਾਂ, ਤੂੰ ਕਰੀਏ ਤੂੰ ਕਰੀਏ, ਸਾਰਾ ਹੀ ਜਾਣਦੀ ਆ ਮੈਂ। ਹਾਂ, ਮੁੱਕਰਦੀ ਹੈ ਹੁਣ। ਮਾਂ ਚੱਲ ਕਾਹਨੂੰ ਬੋਲਣਾ, ਕਾਹਨੂੰ ਬੋਲਣਾ।
ਦੇਖੀ ਜਾਂਦੇ ਨੇ ਕਿਉਂ ਜੀ ਖਰੂ ਭਾਈ ਨੇ ਜਲੂਸ ਕੱਢ ਹਟਿਆਗਾ।
ਮੈਂ ਤਾਂ ਕਹਿੰਦੀ ਆ ਬਹਿ ਜੇ ਤੁਹਾਡਾ ਬੇੜਾ। ਮੈਂ ਤਾਂ ਕਹਿੰਦੀ ਇਹਨਾਂ ਕੰਜਰੀਆਂ ਦੇ ਸੁੰਡ ਪੈਣ, ਇਹਨਾਂ ਨੇ ਮਰਵਾਏ ਨੇ, ਹੋ ਜੋ ਕੁਛ ਹੋਣਾ।
ਮਾਰ ਮਾਰ ਨਾ ਝਾੜੇ ਲਾਲ ਕਰ ਦੂੰ ਮੂੰਹ, ਕਿਵੇਂ ਭੌਂਕਦੀ ਹੈਗੀ ਸੁੰਡ ਤੇਰੇ ਪਾ ਦੂੰ ਮਾਰ ਮਾਰ ਲੱਪੜਾ।
ਕੀ ਭੌਂਕੀਆਂ?
ਕੁੱਕੜ ਪੁੱਤ ਨਾ ਕਲੇਸ਼ ਕਰ, ਕਿਉਂ ਤੂੰ ਬੋਲਦਾ ਏ?
ਉਹ ਮਾਂ ਚੁੱਪ ਕਰ ਜਾ, ਜੇ ਵਿਆਹ ਸਿਰੇ ਚੜਾਉਣਾ ਕੱਢ ਦੇ ਤੈਨੂੰ ਘਰੋਂ।
ਨਾ ਨਾ ਮਰਵਾ ਲਓ, ਮਰਵਾ ਲਓ।
ਹਾਂ।
ਖੁਸ਼ ਹੋ ਜਾ ਹੁਣ ਤਾਂ।
ਖੁਸ਼ ਹਜੇ ਨਹੀਂ ਹੁੰਦੀਆਂ, ਜਿੱਦੇ ਲੱਤਾਂ ਟੁੱਟੀਆਂ ਨਾ ਉਦੇ ਖੁਸ਼ ਹੋਊ ਸਾਰਾ ਟੱਬਰ ਇਹ।
ਮੈਂ ਵੀ ਨਹੀਂ ਕਿਹਾ ਇੱਕ ਵਾਰ ਵੀ ਕਿਉਂ ਮਾਰਦਾ ਹੈ।
ਕਿਉਂ ਕਹੀਏ? ਤੂੰ ਕਿੰਨਾ ਕੁ ਚੰਗਾ ਕਹਿੰਦੀ ਹੈ ਸਾਨੂੰ ਵੀ ਤੇਰੀ ਮੇਰ ਲਈਏ ਅਸੀਂ।
ਹਾਂ, ਮਰਵਾ ਦੋ, ਮਰਵਾ ਦੋ, ਫਿਰ ਸਮਾਰ ਕੇ ਮਾਰ ਦੋ ਮੈਨੂੰ।
ਬਾਈ ਅਸੀਂ ਘਰ ਛੱਡ ਕੇ ਬਾਗੇ ਨੇ, ਤੂੰ ਚੌੜੀ ਹੋ ਕੇ ਰਹਿ ਲਈ ਇਕੱਲੀ ਜਣੀ।
ਨਾ ਤੁਸੀਂ ਕਿੱਦਾਂ ਨਿਕਲ ਜਾ, ਦੋਨੇ ਨਿਕਲ ਜਾ ਫਿਰ।
ਹਾਂ, ਕਿਉਂ ਨਿਕਲੀ ਅਸੀਂ?
ਕਿਉਂ ਨਿਕਲਣਾ?
ਹਾਂ, ਤੂੰ ਵੀ ਨਿਕਲ ਜਾ, ਜਾ ਇਹਨਾਂ ਨਾਲ ਵਗ ਜਾ।
ਮੈਂ ਭੱਗ ਜਾ, ਤੂੰ ਅੰਦਰ ਕਾਹਤੋਂ ਮਰਨਾ?
ਪੁੱਤ ਤੂੰ ਆ ਜਾ ਅੰਦਰ, ਆ ਜਾ ਤੂੰ, ਉੱਠ ਜਾ।
ਅੰਦਰ ਨਹੀਂ ਮੈਂ ਆਂਦੀ, ਮੈਂ ਤਾਂ ਮੇਰੇ ਭਾਈ ਨੂੰ ਕਰਦੀ ਆ ਫੋਨ।
ਉਹ ਕਰਦੇ ਯਾਰ ਨੰਗਾਂ ਨੂੰ ਜਾਣਦਾ ਮੈਂ, ਨੰਗਾਂ ਨੂੰ ਕਿੱਡੇ ਕੁ ਭਾਗਵਾਨ ਨੇ ਉਹ, ਉਹੀ ਸਿਰੇ ਸਿਰ ਚੜੀ ਜਾਂਦੀ ਆ ਫਿਰ।
ਪੁੱਤ ਚੁੱਪ ਕਰ ਜਾ।
ਕਾਹਨੂੰ ਮੈਂ ਇਹ ਹਟਦੀ ਨਹੀਂ ਫਿਰ, ਮੈਨੂੰ ਐ ਵੀ ਹੋ ਜਾਣ ਦੇ ਵਿਆਹ ਜੇ ਟੱਪ ਜਾਣ ਦੇ ਕਿਤੇ, ਪਹਿਲੀ ਨਾ ਮੈਥੋਂ ਕੁੱਟ ਖਾ ਲੇ।
ਇਹਨੇ ਕੋਈ ਨਹੀਂ ਵਿਆਹ ਟਪਾਉਣਾ ਹੈਗਾ, ਇਹ ਤਾਂ ਆਹੀ ਕੁਛ ਕਰੂਗੀ।
ਤੇ ਚਮਲਾਈ ਤੇਰੀ ਆ ਤੇ ਆਹ ਕੁੜੀ ਦੀ ਨਾ ਮੇਰੀ ਲਾਡਲੀ ਭਾਬੀ।
ਆਪ ਤਾਂ ਇਹਨੇ ਕੁਛ ਲਿਆ ਕੇ ਨਹੀਂ ਦੇਣਾ ਹੈਗਾ, ਦੇਖ ਲੈ ਜੇ ਲੋਕਾਂ ਨੇ ਮੈਨੂੰ ਕੁਛ ਦਿੱਤਾ ਹੈਗਾ ਤਾਂ ਕਿਵੇਂ ਮੱਚਦੀ ਹੈਗੀ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਇਹਨੂੰ ਭੋਰਾ।
ਫਿਰ ਤੇਥੋਂ ਵੀ ਭਈ ਕੁੜੀਏ ਕਿਉਂ ਫਿਰ ਤੈਨੂੰ ਪਤਾ ਵੀ ਉਹ ਕਲੇਸ਼ ਕਰਦੀ ਹੈਗੀ।
ਫੇਰ ਕੀ ਪੁੱਤ, ਇਹ ਕਿਹੜਾ ਮੰਗਣ ਗਈ ਤੀ, ਸਹੇਲੀ ਆ ਬੁਲਾ ਲਿਆ। ਜੇ ਉਹਨਾਂ ਨੇ ਪਿਆਰ ਨਾਲ ਕੁਛ ਦੇਤਾ ਫੇਰ ਮਿਹਣੇ ਮਾਰਨ ਦੀ ਕੀ ਲੋੜ ਆ?
ਉਹ ਫਿਰ ਮੈਂ ਉਹਨਾਂ ਨੂੰ ਮਾੜਾ ਜਦੋਂ ਇਹਦਾ ਤਾਂ ਪਤਾ ਨਾ ਵੀ ਇਹ ਤਾਂ ਮਿਹਣੇ ਮਾਰਦੀ ਹੈਗੀ।
ਫਿਰ ਹੁਣ ਕੀ ਕਰੇ, ਜੇ ਤਾਂ ਲੁਕੋ ਕੇ ਅੰਦਰ ਵੜੂਗੀ ਤਾਂ ਵੀ ਲੜਦੀ ਆ, ਜੇ ਦਿਖਾਤਾ ਤਾਂ ਵੀ ਹੋਣਾ ਤਾਂ ਆਹੀ ਕਲੇਸ਼ ਆ।
ਨਾ ਮੇਰੀ ਗੱਲ ਸੁਣੋ, ਹੁਣ ਤਾਂ ਚੱਲ ਬਗਾਨੀ ਚੀਜ਼ ਹੈ, ਬਗਾਨੀ ਚੀਜ਼ ਤੇ ਲੜੀ ਹੈਗੀ ਇਹ ਤਾਂ। ਹੁਣ ਉਹਦੇ ਦਾ ਘਰੇ ਰੰਡੀ ਰੋਣਾ ਪਾ ਰੱਖੀ, ਉਹ ਚ ਵੀ ਮੇਰਾ ਕਸੂਰ ਹੋਊਗਾ।
ਕਸੂਰ ਤਾਂ ਮੇਰੇ ਹੀ ਹੈਗਾ ਜਿਹੜੇ ਨੂੰ ਵਿਆਹ ਲਿਆਇਆ ਮੈਂ ਇੱਥੇ।
ਚੱਲ ਪੁੱਤ।
ਬਸ ਰਹਿਣ ਦੇ, ਅੱਗ ਲਾ ਦੋ ਇਹ ਸੂਟਾਂ ਨੂੰ।
ਕਿਵੇਂ ਜਲੂਸ ਕੱਢਿਆ ਹੈਗਾ।
ਨਿਕਲ ਗਏ ਕਿ ਇੱਥੇ ਹੀ ਬੈਠੇ ਨੇ ਹਲੇ? ਕੋਈ ਨਹੀਂ ਹੈਗਾ ਹਲੇ। ਕੋਈ ਗੱਲ ਨਹੀਂ, ਇਹਨੂੰ ਤਾਂ ਮੈਂ ਪਵਾਉਣੀ ਆ ਸੂਟ। ਇਹ ਪਾ ਲੂਗੀ ਸੂਟ ਇਹ? ਸੌਰੀ ਪ੍ਰੀਤ, ਤੇਰੇ ਕੰਮ ਦਾ ਨਹੀਂ ਹੈਗਾ ਸੂਟ। ਕੋਈ ਗੱਲ ਨਹੀਂ, ਇਹਨੂੰ ਨਾ ਮੈਂ ਅੱਗ ਲਾਉਂਗੀ ਹੁਣ, ਫੂਕੂੰਗੀ ਸਮਾਰ ਕੇ। ਮੇਰੇ ਥਾਪੜਾ ਮਾਰਿਆ ਨਾ, ਬਦਲਾ ਤਾਂ ਲਊਂਗੀ।
ਕੀ ਦੇਖਿਆ ਨਾ ਮੁੰਡਾ ਅੱਡੀਆਂ ਚੱਕ ਚੱਕ ਹੋਏ।
ਕੁਛ ਨਹੀਂ ਪਾਪਾ ਯਾਰ, ਮੀਟਰ ਜਿਹਾ ਦੇ ਦੇ, ਮੈਂ ਜੁੰਟਾਂ ਜਿਹੀਆਂ ਦੇ ਦੇ ਕਿੰਨੀਆਂ ਕਿੰਨੀਆਂ ਯਾਰ, ਐਂ ਤੇ ਬਿੱਲ ਜਾ ਗਿਆ, ਨਾਲੇ ਆਪਣੇ ਇੰਨਾ ਕੋਈ ਹੋ ਵੀ ਨਹੀਂ ਗਿਆ ਯਾਰ, ਵੀ ਏਸੀ ਪੱਪਾ ਵੀ ਨਹੀਂ, ਫੇਰ ਵੀ ਹੁੰਦਾ ਵੀ ਤਾਂ।
ਉਹੀ ਤਾਂ ਕਹਿਣਾ, ਮੇਰੇ ਸਾਲਕਨੇ ਦਾ ਸੈਲ ਚ ਹੀ ਆ ਗਿਆ ਯਾਰ ਇੱਕ ਤਾਂ ਹੈ। ਹੁਣ ਤਾਂ ਠੰਡ ਉਤਰਦੀ ਆ, ਹੁਣ ਤਾਂ ਕੋਈ ਏਸੀ ਨਹੀਂ, ਕੋਈ ਹੋਰ ਨਹੀਂ, ਲੱਲਾ ਭੱਬਾ ਨਹੀਂ।
ਇਹ ਉਹ ਅਰਜ਼ ਉਰਜੀ ਲਿਖ ਕੇ ਦੇ ਆਉਣੇ ਆ ਘਰ ਕੋਲੇ।
ਕਾਹਨੂੰ ਮੇਰੇ ਪਤੇ ਉਹਦੇ ਨੂੰ ਪਟਾ ਦੇ, ਮੈਂ ਤਾਂ ਕਹਿਣਾ ਯਾਰ।
ਉਹ ਕਿੱਥੇ ਐ ਪਟਾਈ ਤੋਂ ਕਿੱਥੇ ਸਰਦਾ ਆਪਾਂ।
ਹੈ ਆ ਸਿਆਲ ਸਿਆਲ ਦਾ ਲੋੜ ਹੀ ਨਹੀਂ, ਗਾਹਾਂ ਲਵਾ ਲਾਂਗੇ ਗਾਹਾਂ ਜਦੋਂ ਫੱਗਣ ਦੇ ਦਿਨ ਖੁੱਲੇ ਜੇ ਆਉਣਗੇ।
ਚੱਲ ਕੋਈ ਨਾ, ਦੇਖੀ ਜਾਊ ਯਾਰ, ਘਰੇ ਤਾਂ ਹੋਰ ਹੀ ਨਹੀਂ ਸਿਆਪੇ ਮੁੱਕਦੇ।
ਕੀ ਹੋ ਗਿਆ ਹੁਣ, ਤੂੰ ਕਾਹਤੋਂ ਐਂ ਬੁੱਲ ਜੇ ਡਿੱਗ ਰੱਖੇ ਨੇ?
ਓਏ ਹੋਣਾ ਕੀ ਆ ਯਾਰ, ਉਹ ਜੱਸੀ ਦੇ ਲੱਪੜ ਵੱਜ ਗਿਆ ਮੈਥੋਂ ਯਾਰ।
ਉਹ ਕਾਹਨੂੰ ਆ, ਲੰਘਾ ਲਈਏ ਵਿਆਹ ਉਹਦਾ ਹੁਣ, ਮੈਨੂੰ ਵੀ ਪਤੀ ਆ ਉਹਦੇ ਕਰਤੂਤ ਦਾ, ਕਾਹਨੂੰ ਜੱਬ ਛੇੜਦਾ, ਵਿਚਾਲੀ ਰਹਿ ਜੂ ਕੁੜੀ, ਗੱਤਰੀ ਦਾ ਵਿਆਹ ਹੈ, ਹੈਂ।
ਫਿਰ ਮੈਂ ਉਹੀ ਤਾਂ ਕਹੀ ਜਾਂਦਾ ਆਪਾਂ ਯਾਰ ਵੀ ਕੁੜੀ ਨੂੰ ਜਾਣ ਜਾਣ ਬੁੱਝ ਕੇ ਤੰਗ ਕਰਦੀ ਹੈ, ਜਾਣ ਜਾਣ ਖਿਜਾਉਂਦੀ ਹੈਗੀ ਵੀ ਉਹਦਾ ਉਹ ਗੱਲ ਆ ਵੀ 12 13 ਦਿਨ ਵਿਆਹ ਦੇ ਰਹਿ ਗਏ, ਕਿਉਂ ਮਨ ਖਰਾਬ ਕਰਾਉਣੀ ਹੈ ਤੂੰ, ਵੀ ਰੁਪਈਏ ਅਸੀਂ ਲਾਉਣੇ, ਤੂੰ ਥੋੜੀ ਲਾਉਣੇ। ਉਹ ਪਤਾ ਨਹੀਂ ਉਹਨਾਂ ਦੇ ਆਪਣੇ ਇਹਦੀ ਸਹੇਲੀ ਨੀ ਉਹ ਕੁੜੀ ਕੀ ਨਾ ਲਵਪ੍ਰੀਤ, ਉਹਨੇ ਸੂਟ ਛੱਡ ਦੇਤੇ ਹੋਣੇ ਆਗੇ।
ਆਹੋ ਆਹੋ, ਮੈਨੂੰ ਪਤਾ ਹੈ। ਹੈਂ।
ਅੱਗੇ ਮੰਗਤੀਆਂ ਬਣੀਆਂ ਫਿਰਦੇ ਮਾਵਾਂ ਧੀਆਂ ਜੇ ਆ ਉਹ ਆ, ਤੈਨੂੰ ਪਤਾ ਫਿਰ ਮੈਥੋਂ ਇੰਨਾ ਕਿੱਥੇ ਚੱਲਿਆ ਜਾਂਦਾ ਹੈਗਾ।
ਮੈਂ ਤਾਂ ਤੈਨੂੰ ਐਂ ਕਹਿਣਾ ਵੀ ਆਹ ਵਿਆਹ ਟੱਪ ਜਾਣ ਦੇ, ਨਾਲ ਤਾਂ ਇਹਦੇ ਭਈ ਉੱਥੋਂ ਪੇਕਿਆਂ ਤੋਂ ਬੁਲਾਵਾਂਗੇ ਇਹਦੇ ਮਾਂ-ਬਾਪ ਨੂੰ, ਨਾਲੇ ਸਿਆਣੇ ਬੰਦੇ ਸੁੱਖੇ ਉਹ ਪਿੰਡ ਚੋਂ ਇਕੱਠੇ ਕਰਦੇ ਆ ਆਪਾਂ, ਇਹਨੂੰ ਕਹਾਂਗੇ ਵੀ ਇਹਦਾ ਕਰੋ ਇਹਦਾ ਕੋਈ ਬੰਨ ਸੁਭਾ।
ਮੈਂ ਤਾਂ ਤੈਨੂੰ ਇਹ ਗੱਲ ਕਹਿਣਾ ਬਾਪੂ, ਚੁੱਪ ਕਰਕੇ ਇਹਨੂੰ ਵਿਆਹ ਤੋਂ ਪਹਿਲਾਂ ਤੋਰ ਦਿਓ, ਇਹ ਨਹੀਂ ਪਤਾ ਵਿਆਹ 'ਚ ਕਿੱਡਾ ਕੁ ਜਲੂਸ ਕੱਢੂਗੀ।
ਦੁਖੀ ਕਰ ਰੱਖਿਆ ਇਸ ਤਾਂ। ਓਏ ਰੌਲਾ ਪੈ ਜੂ ਵਿਆਹ ਕੰਜਰਾ, ਵਿਆਹ ਚ ਤੋਰ ਕੇ ਵਿੱਚੇ ਰਹਿ ਜੂਗਾ, ਗਾਹਾਂ ਅਗਲੇ ਰਿਸ਼ਤੇਦਾਰ ਕੀ ਕਹਿਣਗੇ ਮੂਹਰਲੇ ਵੀ ਉਹਨਾਂ ਨੇ ਤਾਂ ਐਂ ਕਰਕੇ ਬਈ ਬਹੂ ਵੀ ਕੁੱਟ ਕੇ ਕੱਢ ਰੱਖੀ ਐ।
ਫਿਰ ਉਹਨਾਂ ਨੂੰ ਤਾਂ ਬਾਪੂ ਇੱਕ ਦਿਨ ਪਤਾ ਲੱਗੂ ਪਈ।
ਚੱਲ ਬਾਅਦ ਦੀਆਂ ਬਾਅਦ ਚ ਨੇ, ਹੁਣ ਪਹਿਲੀ ਨਾ ਰੰਗਣਾ ਭੰਗਣਾ ਪੈ ਜੇ ਇਹ ਕਿਤੇ।
ਹਾਂ, ਫਿਰ ਹੁਣ ਇੰਨੇ ਦਿਨ ਕਿਵੇਂ ਕੱਢੀਏ? ਇਹਦਾ ਦਿਨੋਂ ਦਿਨ ਕਲੇਸ਼ ਵਧਾਈ ਜਾਂਦੀ ਹੈ, ਵਧਾਈ ਨੇ, ਘਟਾਉਣ ਤਾਂ ਹੈ ਨਹੀਂ। ਹੁਣ ਦੱਸ ਕਿਵੇਂ?
ਤਾਂ ਭਾਈ ਉਹੀ ਗੱਲ ਆ, ਦੰਦਾਂ ਥੱਲੇ ਜੀਭ ਲੈ ਕੇ ਕੱਢਣੇ ਪੈਣਗੇ ਔਖੇ ਸੌਖੇ ਹੈਂ। ਕਸੂਤੇ ਦਾ ਭਾਈ ਇਹਦਾ ਕੋਈ ਸੋਚ ਨਹੀਂ ਹੈਗੀ, ਇਹਦੇ ਭਾਵੇਂ ਦਾ ਕਿੰਨੀ ਕਲੇਸ਼ ਹੋ ਜੇ ਕੁਛ ਹੋ ਜੇ, ਰਹਿ ਜੂਗਾ ਵਿਆਹ ਤਾਂ ਇਹਨੂੰ ਤਾਂ ਭਾਈ ਉਹੀ ਗੱਲ ਆ, ਕੋਈ ਫਰਕ ਨਹੀਂ।
ਇਹੀ ਤਾਂ ਇਹ ਚਾਹੁੰਦੀ ਆ, ਇਹੀ ਤਾਂ ਇਹ ਚਾਹੁੰਦੀ ਆ ਵੀ ਵਿਆਹ ਖਰਾਬ ਹੋਵੇ, ਕਲੇਸ਼ ਪਾਵਾਂ ਮੈਂ। ਹਾਂ, ਪਤਾ ਨੀ ਭਾਲਦੀ ਕੀ ਆ, ਮੈਂ ਤਾਂ ਇਹ ਨਹੀਂ ਹਿਸਾਬ ਆਉਂਦਾ ਮੈਨੂੰ ਤਾਂ ਵੀ ਜਾਂ ਕੋਈ ਇੱਥੇ ਬੰਦਾ ਭਾਲਦੀ ਮਰਿਆ ਵੀ ਮਰ ਜੇ ਇੱਕ ਅੱਧਾ।
ਭਾਲਦੀ ਦਾ ਉਹੀ ਗੱਲ ਹੈ ਭਾਈ, ਛਿੱਤਰੇ ਭਾਲਦੀ ਹੈ, ਹੈਂ। ਉਹੀ ਗੱਲ ਹੈ, ਉਹਦਾ ਨੂੰਹਾਂ ਨੂੰ ਧੀ ਬਣਾ ਕੇ ਰੱਖਦੇ ਨੇ, ਪਰ ਧੀ ਬਣਨ ਵਾਲੀ ਇਹ ਹੈ ਹੀ ਨਹੀਂ ਗੀ, ਹੈ ਹੀ ਨਹੀਂ।
ਤੇ ਜੇ ਹੈ ਹੀ ਨਹੀਂ, ਹੀ ਨਹੀਂ, ਬਿਨਾਂ ਗੱਲ ਤੋਂ ਜਾਣ ਬੁੱਝ ਕੇ ਵਹਿਬਤਾਂ ਕਰਦੀ, ਜਾਣ ਬੁੱਝ ਕੇ।
ਹਾਂ ਹਾਂ।
ਨਾਲੇ ਇਹਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰੱਖੀ, ਕਿਸੇ ਵੀ ਚੀਜ਼ ਦੀ। ਇਹ ਚਮੜਾਈ ਵੀ ਆਪਣੀ ਕੁੜੀ ਨਹੀਂ ਸੀ, ਮੇਰੀ ਭਰਜਾਈ ਲਾਡਲੀ।
ਓਏ ਇਹਨਾਂ ਨੇ ਲਾਲਾ ਮਾਵਾਂ ਧੀਆਂ ਨੇ ਦੋਨਾਂ ਨੇ, ਇਹਨਾਂ ਨੇ, ਮੈਂ ਤਾਂ ਬਥੇਰਾ ਤੇਰੀ ਮਾਂ ਨੂੰ ਬਥੇਰਾ ਕਹਿੰਦਾ ਰਹਿਣਾ।
ਹਾਂ,
ਹੁਣ ਉਹੀ ਗੱਲ ਹੈ ਭਾਈ, ਟਾਈਮ ਆ ਕਿਹੜਾ ਆ ਰਿਹਾ, ਹੁਣ ਪਾਸਾ ਵੱਟਣਾ ਪਊਗਾ ਵਿਆਹ ਕਰਕੇ। ਨਹੀਂ ਮੈਂ ਤਾਂ ਆਪ ਕਿਹਾ ਦੀ ਤੇਰੀ ਮਾਂ ਨੂੰ, ਮੈਂ ਇਹਦੀ ਲਵੇਟੋ ਰੱਸਾ ਭੈਣ ਮਰਾਵੇ, ਹੋਰ ਵਿਆਹ ਲਾਂਗੇ ਯਾਰ, ਅੱਕੇ ਪਏ ਆ ਯਾਰ।
ਹੋਰ ਤੂੰ ਕਹਿਣਾ ਬਾਪੂ ਐਂ ਕਰ, ਵਿਚੋਲੇ ਨੂੰ ਸੁਨੇਹਾ ਲਾ ਦੇ ਵੀ ਮਾੜਾ ਜਿਹਾ ਸਮਝਾ ਜੇ ਇਹਨੂੰ, ਵਿਆਹ ਵਿਆਹ ਟਿਕ ਜੇ, ਉਦੋਂ ਬਾਅਦ ਦੇਖਾਂਗੇ ਵੀ ਕੀ ਬਣਦਾ ਕੀ ਨਹੀਂ।
ਚੱਲ ਮੈਂ ਉਹਨੂੰ ਇੱਕ ਵਾਰੀ ਕਹਿ ਦੂੰਗਾ, ਚੱਲ ਹੁਣ ਤੂੰ ਨਾ ਮਾਰੀ ਹੋਰ ਵਾਧਾ ਵੱਧ ਜੂ ਯਾਰ।
ਹੋਰ ਯਾਰ ਨਾ, ਮੈਂ ਤਾਂ ਤੈਨੂੰ ਤਾਂ ਬਾਹਰ ਆਇਆ ਖੜਾ ਬਾਪੂ, ਇਸ ਗੱਲ ਦਾ ਮਾਰੀ ਬਾਹਰ ਆ ਵੀ
ਹਾਂ ਚੱਲ ਆਇਆ ਬਾਹਰ ਕਾਹਨੂੰ ਆਇਆ, ਚੱਲ ਚੱਲੀਏ ਘਰੇ ਹੁਣ।
ਆ ਜਾ ਫਿਰ।
ਮੈਨੂੰ ਨਹੀਂ ਪਤਾ ਹੈਗਾ ਬਈ, ਜਦੋਂ ਮੈਂ ਕਹਿਤਾ ਤੈਨੂੰ ਇੱਕ ਵਾਰੀ ਕਹਿਤਾ ਵੀ ਮੈਨੂੰ ਲੈ ਜਾ ਤਾਂ ਲੈ ਜਾ, ਹੁਣੇ ਆ ਜਾ, ਮੈਨੂੰ ਨਹੀਂ ਪਤਾ ਹੈਗਾ ਬਸ। ਪਤਾ ਕਿੰਨਾ ਤੰਗ ਕਰਦੇ ਨੇ। ਪਹਿਲਾਂ ਮੇਰੇ ਨਾ ਕਦੇ ਵੀ ਹੱਥ ਨਹੀਂ ਚੱਕਿਆ ਸੀ ਹਰਜੀਤ ਨੇ, ਅੱਜ ਮੇਰੇ ਥਾਪੜਾ ਮਾਰਿਆ ਉਹਨੇ, ਉਹ ਵੀ ਉਹਦੇ ਭੈਣ ਦੇ ਪਿੱਛੇ ਲੱਗ ਕੇ, ਨਾਲੇ ਮਾਂ ਦੇ ਪਿੱਛੇ ਲੱਗ ਕੇ। ਆਹੋ, ਮੈਨੂੰ ਨਹੀਂ ਪਤਾ ਹੈਗਾ, ਹੁਣੇ ਆ ਜਾ ਬਾਈ ਬਣ ਕੇ। ਪਤਾ ਕੀ ਕਹਿਣਗੇ ਵੀ ਇਹਦਾ ਭਾਈ ਨਹੀਂ ਆਇਆ ਹੈਗਾ ਇਹਨੂੰ ਲੈਣ, ਨਾਲ ਨਹੀਂ ਖੜਿਆ ਹੈਗੇ ਆ। ਨਾਲੇ ਮੇਰੀ ਗੱਲ ਸੁਣ ਲੈ, ਇਹਨਾਂ ਦਾ ਪੱਖ ਪੂਰਨ ਦੀ ਕੋਈ ਲੋੜ ਨਹੀਂ ਹੈਗੀ ਜ਼ਿਆਦੇ, ਬਸ ਇਹਨਾਂ ਨੂੰ ਬੁਲਾਈ ਵੀ ਨਾ, ਫਿਰ ਲੱਗੂ ਇਹਨਾਂ ਨੂੰ ਪਤਾ। ਹਾਂ।
ਮੈਂ ਤਾਂ ਬਹੁਤ ਦੁਖੀ ਕਰ ਰੱਖੀ ਆ ਵੀਰੇ ਇਹਨਾਂ ਨੇ। ਮੈਂ ਤਾਂ ਕਹਿੰਦੀ ਆ ਬਈ ਇਹਨਾਂ ਨੂੰ ਵੀ ਘਰ ਬਚਾ ਲਓ, ਆਪਦਾ ਘਰ ਬਚਾ ਲਓ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ। ਖਰਚਾ ਲੱਗ ਰਹੇ ਨੇ ਇੰਨਾ ਇੰਨਾ ਕਰਨ ਕੁੜੀ ਦੇ ਵਿਆਹ ਤੇ। ਜੇ ਮੈਂ ਕਹਿ ਦਿੰਦੀ ਆ ਮਾੜਾ ਮੋਟਾ ਤਾਂ ਲੱਗਦੇ ਨੇ ਮੇਰੇ ਤੇ ਵੀ ਕਿਉਂ ਬੋਲਦੀ ਹੈ ਇਹ। ਐਂ ਕਰ ਵੀਰੇ, ਛੇਤੀ ਆ ਜਾ ਬਸ, ਮੈਂ ਨਹੀਂ ਰਹਿੰਦੀ ਹੈਗੀ ਇੱਥੇ, ਮੈਂ ਤਾਂ ਤੇਰੇ ਨਾਲ ਹੀ ਚੱਲੂੰਗੀ। ਚੰਗਾ, ਠੀਕ ਹੈ, ਚੰਗਾ, ਛੇਤੀ ਆ ਜਾ।
ਆਹ ਕੌਣ ਆ ਗਿਆ?
ਹੋਰ ਬਾਈ, ਕੀ ਹਾਲ ਹੈ?
ਠੀਕ ਹੈ, ਵਧੀਆ ਬਈ, ਹੋਰ ਠੀਕ ਹੈ?
ਹਾਂ, ਵਧੀਆ ਬਾਈ।
ਕੱਲੀ ਆਇਆ ਸੀਗਾ?
ਹਾਂ ਬਾਈ, ਹੋਰ ਤਾਂ ਕਿਹਨੇ ਆਉਣਾ, ਕੱਲੀ ਆਇਆ ਸੀ।
ਚੱਲ ਵਧੀਆ ਬਈ, ਸੱਦਿਆ ਫਿਰ ਤੈਨੂੰ ਤੇਰੀ ਭੈਣ ਨਹੀਂ ਹੋਣਾ?
ਹਾਂ ਕਰਿਆ ਸੀ ਬਾਈ ਫੋਨ ਜਾ, ਕਹਿੰਦੇ ਆ ਜਾ ਘਰੇ, ਕਲੇਸ਼ ਜਾ ਪੈ ਰਿਹਾਗਾ। ਮੈਂ ਚੱਲ ਜਾ ਆਉਂਦੇ ਆ, ਕਰੇ ਆਉਂਦੇ ਆ, ਪਤਾ ਕੀ ਹੋ ਗਿਆ।
ਕਲੇਸ਼ ਕਿਹੜਾ ਬਈ ਅੱਜ ਨਵਾਂ ਗਾ? ਰੋਜ਼ ਦਾ ਕਲੇਸ਼ ਪਾਈ ਬੈਠੀ ਜਿੱਦੇ ਦਾ ਵਿਆਹ ਤੇਰਾ ਹੈਗਾ।
ਹੂੰ।
ਤੇ ਬਾਈ ਬਣ ਕੇ ਇਹਨੂੰ ਲੈ ਜਾ, ਤੈਨੂੰ ਸਿੱਧੀ ਜੀ ਗੱਲ ਲੱਗੀ।
ਉਹ ਮੈਂ ਤਾਂ ਭਰਾ
ਫੋਨ ਤਾਂ ਮੈਂ ਵੀ ਲਾਉਂਦਾ ਸੀ, ਮੈਨੂੰ ਐ ਜੇ ਮੈਂ ਫੋਨ ਲਾ ਲਿਆ ਵੀ ਪਤਾ ਨਹੀਂ ਵੱਡਾ ਨਾ ਕਲੇਸ਼ ਪੈ ਜੇ ਵੀ ਜੇ ਟਿਕ ਜੇ, ਪਰ ਸਾਬਾਸ਼ ਇਹਨੇ ਜਿਹੜਾ ਆਪ ਹੀ ਫੋਨ ਲਾ ਲਿਆ।
ਉਹ ਬਾਈ ਐਂ ਕਹਿੰਦੇ ਆ, ਉਧਰੋਂ ਮਾਤਾ ਵੀ ਕਹਿੰਦੀ ਸੀ, ਕਹਿੰਦੀ ਚੱਲ ਜਾਇਆ ਕਾਹਨੂੰ, ਕਲੇਸ਼ ਵਿਆਹ ਵਾਲਾ ਘਰ ਆ ਹਨਾ, ਬੁਰਾ ਲੱਗਦਾ ਊਂ।
ਬਈ ਤੂੰ ਅਸਲ ਦਾ ਬੀਬੀ ਨੂੰ ਨਾਲ ਲੈ ਕੇ ਆਉਣਾ ਸੀ ਜਾਂ ਪਾਪੇ ਨੂੰ ਲੈ ਕੇ ਆਉਣਾ ਸੀ, ਪਤਾ ਤਾਂ ਲੱਗਦਾ ਨਾ ਬਈ। ਫਿਰ ਕੀ ਤੈਨੂੰ ਹੁਣ ਸਮਝਾਵਾਂ, ਕੀ ਕਹਾਂ ਮੈਂ ਤੇਰੇ ਤੋਂ ਕਿਹੜਾ ਇਹ ਆਖੇ ਲੱਗ ਜੂਗੀ, ਸਮਝ ਜੂ ਬਈ ਇਹ।
ਉਹ ਚੱਲ ਬਾਈ ਦੇਖ ਲੈਨੇ ਆ, ਜਾ ਖਬਰਾਂ ਲੱਗੇ ਜਾਵੇ ਆਖਿਆ ਹੋਰ ਵਿਚਾਰੇ ਉਹ ਵੀ ਐਂ ਦੀ ਕਰ ਲੈਣਗੇ ਕੰਮ ਕਾਰ।
ਕੀ ਦੇਖਣਾ ਬਈ ਯਾਰ,
ਮੈਂ ਉਧਰੋਂ ਪਾਪਾ ਢਿੱਲਾ ਜਾ ਉਰੇ ਥੋੜਾ ਜਿਹਾ, ਮੈਂ ਚੱਲ ਕਾਹਨੂੰ ਵਿਪਤਾ ਪਾਉਣੀ ਆ ਉਹਨੂੰ।
ਜਾਂ ਤਾਂ ਬਾਈ ਬਣ ਕੇ ਇਹਨੂੰ ਸਮਝਾ ਜਾ ਤੇ ਨਹੀਂ ਵਿਆਹ ਤੱਕ ਇਹਨੂੰ ਲੈ ਜਾ।
ਹੂੰ।
ਹੱਥ ਬੰਨ ਕੇ ਬੇਨਤੀ ਨਹੀਂ ਮੇਰੀ, ਉਹ ਗੱਲ ਆ, ਭੈਣ ਦਾ ਵਿਆਹ ਵਿੱਚ ਹੀ ਰਖਾ ਦੂ ਤੇ ਨਹੀਂ ਫਿਰ ਸਾਡੀ ਦਾ ਵੀ ਬਣਦੀ ਨਹੀਂ। ਜਾਂ ਤੂੰ ਵਗ ਜਾ, ਮੈਂ ਤਾਂ ਬੁਲਾਉਂਦਾ ਨਹੀਂ ਬਈ, ਸਿੱਧੀ ਜੀ ਗੱਲ।
ਲਿਜਾਣੀ ਦਾ ਕਾਹਨੂੰ ਆ ਭਰਾਵਾ, ਚੱਲ ਆਇਆ ਸਮਝਾਏ ਦਿੰਨੇ ਆ ਬਾਈ।
ਕੋਈ ਨਾ ਵਗ ਜਾ, ਮੈਂ ਆ ਜਾਊਂਗਾ, ਤੂੰ ਵਗ ਜਾ ਕੋਈ ਨਾ। ਫੋਨ ਤਾਂ ਦੇਖ ਕੀਤਾ ਕਿਵੇਂ ਵੀ ਜਿਵੇਂ ਕੋਈ ਲਦੇਣ ਉਹਦਾ ਭੈਣ ਹੁੰਦੀ ਹੈਗੀ ਵੀ ਐਂ ਭਲਾ ਦੀ ਵੀ ਸੁਧਰ ਜੂ। ਸੱਦ ਲਿਆ ਇਹ ਜਦੋਂ ਫੇਰ ਪਤਾ ਸੀ ਵੀ ਪਿੰਡ ਦੀ ਪੰਚਾਇਤ ਨੂੰ ਸੱਦੀ ਵੀ ਕੋਈ ਕਿਹਦੀ ਗਲਤੀ ਕਿਹਦੀ ਨਹੀਂ।
ਵੀਰੇ, ਇਹਨਾਂ ਕੋਲੇ ਬੈਠਣ ਦੀ ਕੀ ਲੋੜ ਸੀ ਦੱਸ? ਆ ਜਾ, ਆਪਾਂ ਚੱਲੀਏ ਛੇਤੀ ਛੇਤੀ।
ਲੱਕੀ
ਕਾਹਨੂੰ ਤੱਤੀ ਚੱਲਦੀਆਂ ਭੈਣੇ, ਇੰਨੀ ਗੱਲ ਤਾਂ ਸੁਣ ਲਈ ਵੀ ਕੀ ਹੋ ਗਈ।
ਅਸੀਂ ਬੰਦੇ ਨਹੀਂ ਭਈ।
ਕਰ ਲੋ ਗੱਲ ਵੀਰੇ ਇਹਨਾਂ ਨਾਲ, ਕੀ ਕਹਿਣਗੇ ਇਹ? ਤਪਾ ਰੱਖਿਆ ਇਹਨਾਂ ਨੇ ਤਾਂ ਮੈਨੂੰ।
ਆ ਦੇਖ ਲੈ ਭਾਈ।
ਪੁੱਤ, ਐਡੀ ਤਾਂ ਗੱਲ ਵੀ ਨਹੀਂ ਹੈਗੀ ਜਿੱਡੀ ਇਹ ਬਣਾਈ ਬੈਠੀ ਆ।
ਹੋਰ ਛੋਟੀ ਮੋਟੀ ਗੱਲ ਐ ਜਿਹੜਾ ਥੱਪੜ ਮਾਰਿਆ ਮੇਰੇ ਹਨਾ? ਤੁਹਾਡੇ ਸਾਹਮਣੇ ਮੇਰੇ ਥੱਪੜ ਮਾਰਿਆ, ਤੁਸੀਂ ਸੰਗਲ ਖੁਸ਼ ਹੋਈਆਂ ਹੋਵੋਗੀਆਂ।
ਕੋਈ ਗਲਤੀ ਕਰੀ ਹੋਣੀ ਭੈਣੇ ਫਿਰ ਤੈਂ।
ਪੁੱਤ, ਅਸੀਂ ਕਾਹਨੂੰ ਖੁਸ਼ ਹੋਣਾ?
ਵੀਰੇ, ਕੀ ਗਲਤੀ ਕਰੀ ਹੈਗੀ? ਤੂੰ ਵੀ ਮੇਰੀ ਗੱਲ ਤਾਂ ਸੁਣਦਾ ਨਹੀਂ ਹੈਗਾ। ਆਪਦੀ ਸਹੇਲੀ ਤੋਂ ਸੂਟ ਲਿਆਈ ਹੈਗੀ ਮੰਗ ਕੇ, ਕੀ ਹੱਕ ਦੀ? ਪਹਿਲਾਂ ਉਹਨੇ ਦਿੱਤਾ 50,000 ਰੁਪਈਆ ਨਾ, ਉਹਨਾਂ ਦਾ ਕੀ ਹੱਕ ਦੀ ਫਿਰ?
ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਤਾਂ ਕਹਿ ਤਾ ਫਿਰ ਤੂੰ ਘਰੋਂ ਕੱਪੜੇ ਲੀੜਾ ਦੇਣ ਦਿੰਦੀ ਇਹਨੂੰ? ਕਲੇਸ਼ ਕਰਦੀ ਐ, ਇਹਦੀ ਸਹੇਲੀ ਆ, ਉਹਦਾ ਗਿਫਟ ਚਾਹੇ ਜਹਾਜ਼ ਦੇ ਦੇ, ਤੈਨੂੰ ਤਾਂ ਕੋਈ ਮਤਲਬ ਨਹੀਂ ਫਿਰ।
ਆਹੋ, ਗਿਫਟ ਗੁਫਟ ਕੋਈ ਨੀ ਦਿੰਦੀ ਹੈਗੀ ਅਗਲੀ।
ਹਾਂ, ਹੋਰ ਕੀ ਹੈ ਫਿਰ?
ਕਿਉਂ ਦਿੰਦੀ ਹੈ? ਨੀਚਾ ਦਿਖਾਉਂਦੀ ਹੈ ਸਾਨੂੰ, ਸਮਝ ਨਹੀਂ ਲੱਗਦੀ ਹੈਗੀ ਮਾੜੀ ਮੋਟੀ।
ਕੋਈ ਨਹੀਂ ਭਾਈ, ਸਾਨੂੰ ਤਾਂ ਤੇ ਤੈਨੂੰ ਲੱਗਦੀ ਆ?
ਮੈਂ ਤਾਂ ਲੱਗਦੀ ਹੈ ਬਥੇਰੀ।
ਫਿਰ ਦੇ ਕੁੜੀ ਨੂੰ ਚੱਕ ਕੇ, ਚੱਲ ਕਰ ਲਿਆ, ਚੱਲ ਮੋੜ ਕੇ ਆਉਣਾ ਮੈਂ ਜਾ ਕੇ।
ਆ ਤੁਸੀਂ ਨੇ ਮੈਨੂੰ 1.5 ਕਿੱਲੇ ਦੇ ਵਿਆਹ ਤਾਂ ਬਾਈ, ਦੇਖ ਲਓ ਇਹਨਾਂ ਦੀ ਕਰਤੂਤ ਆ। ਘਰੇ ਰੁਪਈਆ ਨਹੀਂ ਹੈਗਾ ਖਾਣ ਨੂੰ।
ਤੈਨੂੰ ਤਾਂ ਸਾਰਾ ਕੁਝ ਮਿਲਦਾ ਨਾ, ਤੈਨੂੰ ਸਾਰਾ ਕੁਝ ਮਿਲਦਾ ਨਾ।
ਕੀ ਮਿਲਦਾ ਮੈਨੂੰ?
ਚੱਲ ਦੇਖ ਦੇਖ ਕੇ ਬੋਲਿਆ ਕਰ ਭੈਣੇ, ਉਹੀ ਲੱਗਦਾ ਫਿਰ ਵੀ।
ਭਾਈ ਚੋਰੀਆਂ ਠੱਗੀਆਂ ਕਰਕੇ ਲਿਆਉਂਦੇ ਆ ਅਸੀਂ, ਜਿਹੜਾ ਜਿਹਾ ਹੈਗਾ ਸਾਡੇ ਠੀਕ ਹੈ, ਤੈਨੂੰ ਮਿਲੀ ਤਾਂ ਜਾਂਦਾ ਹੈ, ਚੰਗਾ ਪਹਿਨਣ ਨੂੰ ਮਿਲਦਾ, ਚੰਗਾ ਖਾਣ ਨੂੰ ਮਿਲਦਾ, ਕਿ ਡੇਢ ਕਿੱਲਾ ਪਰਖ ਨਹੀਂ ਆਇਆ ਜੇ ਤੂੰ।
ਆਹੋ, ਜਦੋਂ ਮੈਂ ਇਹਨਾਂ ਨੂੰ ਕਹਿੰਦੀ ਨਾ ਵੀ ਮੈਨੂੰ ਆਹ ਚੀਜ਼ ਲਿਆ ਦੋ, ਕਹਿੰਦੇ ਨੇ ਤੇਰੇ ਪੇਕਿਆਂ ਤੋਂ ਲਿਆ। ਕੀ ਹੱਕ ਬਣਦਾ ਇਹਨਾਂ
ਪੁੱਤ, ਸਾਰਾ ਕੁਝ ਮਿਲਦਾ, ਝੂਠ ਨਹੀਂ ਬੋਲੀਦਾ ਹੁੰਦਾ।
ਤੁਸੀਂ ਮੇਰੇ ਪੇਕਿਆਂ ਤੋਂ ਕਿਉਂ ਜਾਂਦੇ ਹੁੰਦੇ ਹੋ ਬਾਰ-ਬਾਰ? ਪਹਿਲਾਂ ਮੈਨੂੰ ਐ ਦੱਸੋ।
ਫਿਰ ਤੂੰ ਇਹ ਵੀ ਇਹਦੇ ਪੇਕੇ ਨੇ ਭਾਈ, ਫਿਰ ਇਹਦੇ ਤਾਂ ਇਹ ਪੇਕੇ ਨਾ।
ਫਿਰ ਹੁਣ ਐ ਦੱਸ, ਜਦੋਂ ਕੁੜੀ ਵਿਆਹ ਦੀ ਕਰਤੀ, ਇਹਦੇ ਪਾਹੋਂ ਦੇਣਗੇ ਸਹੁਰੇ ਨੂੰ ਚੀਜ਼ ਲਿਆ ਕੇ, ਐ ਥੋੜੀ ਕਹਿਣਗੇ ਅਗਲੇ ਤੇ ਪੇਕਾ ਤੋਂ ਲੈ ਕੇ ਆ।
ਨਹੀਂ, ਫਿਰ ਇੱਕ ਮਿੰਟ, ਹਜੇ ਤਾਂ ਇਹ ਵਿਆਹੀ, ਤੂੰ ਪਹਿਲੀ ਝੱਜੂ ਪਾਈ ਜਾਂਦੀ ਹੈਗੀ।
ਝੱਜੂ ਪਾਈ ਜਾਂਦੀ ਹੈਗੀ, ਮੈਂ ਤਾਂ ਤਾਂ ਰੋਕਦੀ ਆਂ ਵੀ ਘਰੇ ਖਾਣ ਨੂੰ ਦਾਣੇ ਨਹੀਂ ਹੈਗੇ, ਮਾੜਾ ਮੋਟਾ ਕਰ ਲਿਓ।
ਕਿਉਂ ਨਹੀਂ ਦਾਣੇ? ਨਾ 15-20 ਹਜ਼ਾਰ ਦਾ ਦੁੱਧ ਪਾਉਣਾ ਹੈ ਮਹੀਨੇ ਦਾ, ਤੇ ਉਹ ਵੀ ਤਾਂ ਕਰੀ ਚੱਲਦੇ ਨੇ ਰੁਪਈਏ।
ਚਲੋ ਮਿਲ ਵਰਤਣ ਵਾਲਾ ਬੰਦਾ ਹੈ ਭਾਈ, 50,000 ਦੇ ਗਿਆ, ਇਹਦਾ ਕੀ ਹੱਕ ਬਣਦਾ ਕਿ ਤੂੰ ਕਿਉਂ ਲੈਤਾ 50,000 ਲੈ? ਸਾਡੀ ਤਾਂ ਕਬੀਲਦਾਰੀਆਂ ਨੇ ਭਾਈ।
ਸਾਰੇ ਪਿੰਡ 'ਚ ਗਾਊਗਾ ਉਹ ਜਾ ਕੇ, ਮਿਹਣੇ ਦਊਗਾ ਬਾਹਰ ਬਾਅਦ ਚ ਆਪਾਂ ਨੂੰ।
ਫਿਰ ਤੂੰ ਲਿਆਉਂਦੀ, ਤੂੰ ਫੜ ਲਿਆਉਂਦੀ ਉਹਦੇ ਪੇਕਿਆਂ ਤੋਂ ਭਾਈ, ਜਦੋਂ ਇੰਨੀ ਮਿਹਨਤ ਸੀ।
ਐਂ ਕਰ ਵੀਰੇ, ਇਹਨੂੰ ਫੜਾ, ਲੱਖ ਰੁਪਇਆ ਕੱਢ ਕੇ ਫੜਾ ਮੇਰੇ, ਇਹਨਾਂ ਦੇ ਮਾਰ ਮੂੰਹ ਤੇ, ਬਿੰਦੇ ਬਿੰਦੇ ਕਰਦੇ ਨੇ ਇਹ।
ਬਈ ਤੈਨੂੰ ਵੀ ਦੇਖ ਪਤਾ, ਵਿਆਹਾਂ ਦੇ ਵਿੱਚ ਤੇ ਘਰਾਂ ਦੇ ਵਿੱਚ ਰੁਪਈਏ ਫੜੇ ਜਾਂਦੇ ਹੁੰਦੇ ਨੇ, 2-2, 5-5 ਲੱਖ ਵੀ ਫੜਿਆ ਜਾਂਦਾ ਹੁੰਦਾਗਾ।
ਹੋਰ ਤਾਂ ਕੀ ਹੁੰਦਾ ਬਈ, ਫੜਨੇ ਪੈਂਦੇ ਨੇ ਚਲੋ।
ਹਾਂ।
ਨਾਲ ਦੀ ਖੜਦਾ ਕੋਈ, ਲਿਹਾਜੀ ਖੜ ਜਾਂਦਾ ਕੋਈ, ਚਲੋ ਪਰਿਵਾਰ ਦੀ ਸਾਂਝ ਖੜ ਜਾਂਦੀ ਕਿਸੇ ਦੀ।
ਬਈ ਮੈਂ ਤਾਂ ਜਮਾ ਵੀ ਨਹੀਂ ਨਾ ਰੋਕਦੀ, ਕਿੰਨਾ ਮਰਜ਼ੀ ਖਰਚਾ ਕਰ ਲੈਣ। ਮੈਂ ਤਾਂ ਤਾਂ ਕਹਿੰਦੀ ਆ, ਆੜਤੀ ਦੇ ਤਾਨੇ ਸੌਖੇ ਨਹੀਂ ਪਏ ਹੈਗੇ, ਵੀ ਦੇਖ ਕੇ ਆਪਦਾ ਪੈਰ ਪਸਾਰ ਲਓ।
ਤੈ ਲਾਉਣੇ ਨੇ ਭਾਈ, ਲਾਉਣੇ ਤਾਂ ਅਸੀਂ ਨੇ, ਅਸੀਂ ਐਡੇ ਐਡੇ ਉਹੀ ਹੋ ਗਏ।
ਤੁਸੀਂ ਲਾਉਣੇ ਨੇ, ਘਰੋਂ ਖਰਚਾ ਤਾਂ ਹੋਊਗਾ।
ਕਰੋ ਖਰਚਾ।
ਇੱਕ ਪੰਜੀ ਨਹੀਂ ਆਉਣੀ ਹੈਗੀ, ਬਾਹਰ ਦੀ ਬਾਹਰ ਜਾਈ ਜਾਣੀ।
ਪਹਿਲਾਂ ਕੀ ਖਰਚੇ ਨਹੀਂ ਹੋਏ ਭਾਈ? ਪਹਿਲਾਂ ਮੁੰਡਾ ਨਹੀਂ ਵਿਆਹਿਆ, ਘਰ ਨਹੀਂ ਪਾਇਆ, ਪਹਿਲਾਂ ਕਿਹੜਾ ਕਦੇ ਕੋਈ ਖਰਚਾ ਆਇਆ? ਤੂੰ ਸਿਆਣੀ ਹੋ ਗਈ ਭਾਈ।
ਊਈਂ ਐਡੀ ਕੀ ਗੱਲ ਤੇ ਕਲੇਸ਼ ਨਹੀਂ ਕਰਿਆ ਕਰਦੇ ਭੈਣੇ, ਮਾੜਾ ਦੇਖ ਕੇ ਬੋਲ ਪਿਆ ਕਰ, ਮਾੜੀ ਕੋਈ ਖਾਸ ਗੱਲ ਨਹੀਂ ਹੈਗੀ ਕਲੇਸ਼ ਵਾਲੀ ਇਹ।
ਬਾਈ ਮੈਂ ਚੱਲ ਚੰਗਾ।
ਨਹੀਂ ਹੈਗੀ ਬਾਈ, ਤੈਨੂੰ ਨਹੀਂ ਲੱਗਦੀ ਹੈਗੀ। ਕਹਿਣ ਤੇ ਮੇਰੇ ਥੱਪੜ ਮਾਰਿਆ ਨੇ।
ਕੋਈ ਨਾ ਭਾਈ।
ਵੱਡੀ ਗੱਲ ਨਹੀਂ ਹੈਗੀ ਅੱਛੇ।
ਦੇਖ।
ਪਹਿਲਾਂ ਤਾਂ ਭੈਣੇ ਕਦੇ ਚੱਕਿਆ ਨਹੀਂ ਹੱਥ, ਕਈ ਵਾਰ ਆ ਗਿਆ, ਮੈਂ ਤਾਂ ਕਦੇ ਸੁਣਿਆ ਨਹੀਂ ਵੀ ਹਾਂ, ਪਹਿਲਾਂ ਤਾਂ ਕਦੇ ਨਾਲੇ ਤਾਂ ਕਿਹਾ ਨਹੀਂ ਵੀ।
ਇਹਦਾ ਬੇਟਾ ਐ ਕਹਿੰਦੀ ਆ ਵੀ ਚਾਬੀਆਂ ਮੈਨੂੰ ਫੜਾ ਦਿਓ, ਬਸ ਗੱਲ ਖਤਮ।
ਮੈਂ ਤਾਂ ਕੋਈ ਨਹੀਂ ਕਹਿੰਦੀ ਹੈਗੀ ਡੈਡੀ ਵੀ ਚਾਬੀ ਮੈਨੂੰ ਫੜਾ।
ਤੂੰ ਹੁਣ ਚਾਹੁਣੀ ਕੀ ਹੈ, ਮੈਨੂੰ ਇਹ ਗੱਲ ਦੱਸ ਦੇ।
ਮੈਂ ਤਾਂ ਜਾਊਂਗੀ ਭਈ, ਆਪਦਾ ਵਿਆਹ ਕਰ ਲਿਓ, ਠੀਕ ਹੈ, ਕੁੜੀ ਦਾ।
ਕੋਈ ਨਾ ਭਾਈ, ਸ਼ਾਬਾਸ਼ ਤੇਰੇ, ਦੇਖ ਲੱਪੜ ਵੱਜੇ, ਉਹਦੀ ਗਲਤੀ ਮੰਨਦਾ ਭਰਾਵਾ ਮੈਂ ਸਾਰਾ।
ਨਾ, ਲੋੜ ਨਹੀਂ ਹੈਗੀ ਗਲਤੀ
ਤੇ ਤੂੰ ਵਿਆਹ ਕੋਈ ਨਾ ਭਈ, ਅਸੀਂ ਆਪੇ ਦੇਖਾਂਗੇ, ਇਹਨੂੰ ਬਾਈ ਬਣ ਕੇ ਲੈ ਜਾ ਕਰੇ ਆਪਦੀ ਭੈਣ ਨੂੰ।
ਚੱਲ ਐ ਥੋੜੀ ਚੱਲਦਾ ਹੁੰਦਾ ਬਾਈ।
ਹੈਗੀ, ਕੋਈ ਗੱਲ ਨਹੀਂ।
ਕੁੜੀਏ, ਤੂੰ ਵੀ ਦੇਖ ਕੇ ਬੋਲਿਆ ਕਰ ਮਾੜਾ ਮੋਟਾ, ਅਕਲ ਲੈ ਲਿਆ ਕਰ ਬੋਲਣ ਦੀ। ਹੁਣ ਇਹ ਕਿਵੇਂ ਕਿਵੇਂ ਬੋਲੀ ਜਾਂਦੀ ਆ, ਮੇਰੇ ਹੁੰਦੀ ਤਾਂ ਬਾਅਦ ਚ ਤਾਂ ਖਬਰਾਂ ਕੀ ਕੁਛ ਕਰਦੇ ਹੋਏਗੀ।
ਬਸ ਵੀਰੇ, ਲੱਗ ਗਿਆ ਤੂੰ ਵੀ ਇਹਨਾਂ ਦੇ ਮਗਰ ਲੱਗ ਕੇ ਬੋਲਣ। ਇਸੇ ਗੱਲ ਵਾਸਤੇ ਤੈਨੂੰ ਮੈਂ ਇੱਥੇ ਬੁਲਾਇਆ ਸੀ ਵੀ ਤੂੰ ਇਹਨਾਂ ਦਾ ਪੱਖ ਪੂਰੇ।
ਫਿਰ ਇਹਦਾ ਸਹੀ ਕਹਿੰਦਾ ਭਾਈ, ਸਹੀ ਨੂੰ ਸਹੀ ਗੱਲ ਤਾਂ ਕਹੀ ਜਾਂਦੀ ਐ। ਤੂੰ ਸ਼ਰਮ ਮੰਨ ਭਾਈ, ਤੇਰੇ ਨਾਲੋਂ ਛੋਟਾ ਤੇ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ ਹੈ, ਤੈਨੂੰ ਡੱਕੇ ਦੀ ਅਕਲ ਨਹੀਂ।
ਕੁੜੀਏ, ਤੂੰ ਚਾਹੁੰਦੀ ਕੀ ਆ ਭਲਾ? ਤੂੰ ਐ ਗੱਲ ਮੁਕਾ ਵੀ ਤੂੰ ਕਰਨਾ ਕਿਵੇਂ ਹੁਣ?
ਬਾਈ, ਮੈਂ ਤਾਂ ਐਂ ਕਹਿੰਦੀ ਆ ਤੈਨੂੰ, ਮੈਂ ਰਹਿਣਾ ਨਹੀਂ ਹੈਗਾ ਉਰੇ, ਬਸ ਮੈਨੂੰ ਲੈ ਜਾ ਇੱਥੋਂ।
ਐ ਲਿਜਾ ਕੇ ਥੋੜੀ ਕੰਮ ਚੱਲਦਾ ਹੁੰਦਾ।
ਅੱਛਾ, ਮੈਂ ਤਾਂ ਪਿੰਡ ਵੀ ਨਹੀਂ ਜਾ ਸਕਦੀ ਹੈਗੀ, ਐਂ ਕਰ ਤੂੰ
ਪੁੱਤ, ਮੇਰੀ ਗੱਲ ਸੁਣ, ਤੂੰ ਕਾਹਨੂੰ ਆਇਆ ਤੀਗਾ? ਤੂੰ ਤਾਂ ਨਿਆਣਾ, ਆਪਣੇ ਮੰਮੀ ਡੈਡੀ ਨੂੰ ਲੈ ਕੇ ਆਉਂਦਾ ਨਾਲ, ਜਾਂ ਉਹਨਾਂ ਨੂੰ ਭੇਜਦਾ।
ਉਹ ਤਾਂ
ਭਾਬੀ, ਮਾੜਾ ਮੋਟਾ ਤੂੰ ਸੋਚ ਲੈ, ਮੇਰਾ ਵਿਆਹ ਹੈਗਾ, ਤੂੰ ਹੁਣ ਰੁੱਸ ਕੇ ਆਈ ਨਹੀਂ, ਐ ਕੰਮ ਚੱਲਦੇ ਹੁੰਦੇ ਨੇ?
ਮੈਂ ਤਾਂ ਰਹਿੰਦੀ ਨਹੀਂ ਹੈਗੀ ਪ੍ਰੀਤ ਉਰੇ, ਠੀਕ ਹੈ ਨਾ? ਤੇਰਾ ਵਿਆਹ ਕਰ ਦੇਣਗੇ, ਸਾਰੇ ਹੈਗੇ ਨੇ, ਮੇਰੇ ਬਿਨਾਂ ਨਾਲੇ ਕਲੇਸ਼ ਪੈਂਦਾ ਹੈ। ਹੋ ਜਾਊਗਾ ਤੇਰਾ ਵਿਆਹ ਬਥੇਰਾ, ਕੋਈ ਨਾ। ਐਂ ਕਰ ਵੀਰੇ, ਤੂੰ ਚੱਲ, ਮੈਂ ਕੱਪੜੇ ਲਿਆਉਣੀ ਆ ਚੱਕ ਕੇ ਆਪਦੇ।
ਚੱਲ ਭਾਈ ਵਗ ਜਾ ਫਿਰ, ਉਹੀ ਗੱਲ ਹੈ।
ਵਗ ਜਾਣ ਦੇ।
ਹਾਂ, ਫਿਰ ਹੋਰ ਕੀ ਇਲਾਜ ਹੈ?
ਚੁੱਪ ਕਰ ਜਾ ਬਾਪੂ, ਤੂੰ ਵਗ ਜਾਣ ਦੇ।
ਹਾਂ।
ਹੋਰ
ਚਲੋ ਮਾਸੜ ਜੀ, ਕਿਰਾਇਆ ਕਰਦਾ ਮੈਂ, ਚੱਲ ਲੈ ਜਾਨਾ ਇੱਕ ਵਾਰ, ਉੱਥੇ ਜਾ ਕੇ ਸਮਝਾ ਦਾਂਗੇ ਇਹਨੂੰ। ਮੈਂ ਮੰਮੀ ਨੂੰ ਕਹਿ ਦੂੰਗਾ ਵੀ ਸਮਝਾ ਦੂਗੀ, ਉਸ ਤੋਂ ਬਾਅਦ ਛੱਡ ਜਾਂਗੇ ਇਹਨੂੰ।
ਬਾਈ ਦੇਖ, ਕੋਈ ਛੱਡਣ ਦੀ ਲੋੜ ਨਹੀਂ, ਤੂੰ ਇਹਨੂੰ ਲੈ ਜਾ। ਕੋਈ ਨਾ, ਵਿਆਹ ਤੋਂ ਬਾਅਦ ਅਸੀਂ ਆਪੇ ਦੇਖਾਂਗੇ। ਜੇ ਕੋਈ ਪੰਚਾਇਤ ਇਕੱਠੀ ਕਰਨੀ ਹੋਈ ਤਾਂ ਪੰਚਾਇਤ ਕਰਨੀ ਮਨਜ਼ੂਰ ਸਾਨੂੰ ਤਾਂ।
ਚੱਲ ਬਈ, ਇੰਨੀ ਗੱਲ ਤਾਂ ਕਾਹਨੂੰ ਵਧਾਉਣੀ ਆ, ਤੁਸੀਂ ਕਰੋ ਵਿਆਹ ਦੀਆਂ ਤਿਆਰੀਆਂ, ਇਹਨੂੰ ਸਮਝਾ ਸਮਝੂ ਕੇ ਛੱਡ ਜਾਂਗੇ ਫਿਰ ਅਸੀਂ।
ਆ ਜਾ ਬਾਈ, ਖੜਾ ਹੋ ਜਾ।
ਚੱਲ ਚੰਗਾ ਬਾਈ, ਸਤਿ ਸ੍ਰੀ ਅਕਾਲ।
ਚੰਗਾ ਭਾਈ।
ਵੀਰੇ, ਮੰਮੀ ਤੂੰ ਤਾਂ ਰੋਕ ਸਕਦੀ ਸੀਗੀ, ਕਹੇ ਜਿਉਂ ਤੁਸੀਂ ਬੈਠੇ ਦੇਖੇ ਨੇ ਅਗਲੇ ਦੇ ਮੂੰਹ ਕੰਨੀ।
ਉਹ ਕਾਹਨੂੰ ਜਾਣਦੇ ਭਾਈ ਸੁੱਖੀ ਸਾਂਦੀ।
ਫਿਰ ਹੁਣ ਮੈਂ ਵੀ ਕੀ ਕਹਿ ਸਕਦੀ ਆ ਬਾਈ।
ਕੋਈ ਨਾ, ਵਗ ਜਾਣ ਦੇ।
ਹਾਂ,
ਕੋਈ ਇਹਦੇ ਬਿਨਾ ਵਿਆਹ ਨਹੀਂ ਆਪਣਾ ਰਹਿੰਦਾ, ਵਧੀਆ ਹੋਊ ਸਮਾਂ ਦੀ।
ਵਿਆਹ ਨਹੀਂ ਰਹਿੰਦਾ ਹੈਗਾ ਵੀਰੇ, ਜਲੂਸ ਨਿਕਲੂਗਾ ਆਪਣਾ, ਮੇਰੇ ਸਹੁਰੇ ਕਹਿਣਗੇ ਨੀ ਵੀ ਕਿਉਂ ਨਹੀਂ ਆਈ ਇਹ ਅਗਲੀ।
ਆਪਦਾ ਜੋ ਮਰਜ਼ੀ ਲਿਆਓ, ਉਹ ਮਰਜ਼ੀ ਖਾਓ ਬਸ। ਕੋਈ ਨਾ, ਕਦੇ ਬਿਮਾਰ ਹੋ ਗਈ ਭਈ, ਬਸ ਨਿਬੜੀ ਗੱਲ।
ਉਹ ਭਾਈ ਡਰਾਬੇ ਦਿੰਦੀ ਐ, ਡਰਾਬੇ ਦਿੰਦੀ ਐ ਇਹ। ਤੂੰ ਤੀਜੇ ਦਿਨ ਦੇਖੀ ਆਪੇ ਕਹੂਗੀ ਉਹਨੂੰ ਮੈਨੂੰ ਛੱਡਿਆ।
ਕੋਈ ਨਾ, ਆਪਾਂ ਨਹੀਂ ਜਾਂਦੇ, ਨਾ ਆਪਾਂ ਫੋਨ ਲਾਉਣਾ, ਨਾ ਕਹਿਣਾ, ਨਾ ਮਿੰਤਵਾੜੀ ਕਰਨੀ।
ਹਾਂ
ਜਦੋਂ ਆਉਣਾ ਹੋਏ ਤਾਂ ਆਜੂ, ਆਪੇ ਛੱਡ ਜਾਣਗੇ। ਨਹੀਂ ਆਪਾਂ ਆਪਦਾ ਵੀ ਵਿਆਹ ਦੀਆਂ ਤਿਆਰੀਆਂ ਕਰੋ ਬਸ, ਠੀਕ ਆ।
ਹਾਂ, ਇਹਦੀ ਜਾਨ ਨਹੀਂ ਨਿਕਲ ਜੂਗੀ ਉੱਥੇ।
ਹਾਂ,
ਆਪੇ ਉੱਪੇ ਨਹੀਂ ਹੁੰਦੀ ਨੇ, ਕੋਈ ਨਵਾਂ ਡਰਾਮਾ ਛੇੜੇ,
ਹੂੰ
ਕੋਈ ਨਾ, ਛੱਡੋ, ਰੋਟੀ ਟੁੱਕ ਕਰੋ
ਮੈਨੂੰ ਪਤਾ ਹੈਗਾ।
ਹਾਂ।
ਬੀਬੀ, ਹੋਰ ਕਲੇਸ਼ ਪਾਏਗਾ।